ਬਾਈ ਕੱਲ ਠੱਗੀ ਦਾ ਸ਼ਿਕਾਰ ਆ, 1500 ਰੁਪਈਏ। ਹੁਣ ਸ਼ਨੀਵਾਰ ਦੀ ਗੱਲ ਹੈ ਤੇ ਸ਼ੁੱਕਰਵਾਰ ਦੀ ਗੱਲ ਆ, 1500 ਰੁਪਈਏ ਜਿਹੜਾ ਬਾਈ ਨਾਲ ਠੱਗੀ ਵੱਜੀ ਹੈ ਜੀ। ਕਿਸੇ ਨੂੰ ਜੇ ਮੰਨ ਲਓ ਆਪਣੀ ਵੀਡੀਓ ਵੇਖ ਕੇ ਕੋਈ ਵੀ ਬੰਦਾ ਫੋਨ ਕਰਦਾ ਵੀ ਬਾਈ ਮੈਂ ਯਾਰ ਇੱਥੇ ਖੜਾ, ਫਲਾਣੇ ਥਾਂ ਖੜਾ, ਬਾਈ ਨਾਲ ਹੋਇਆ, ਕਿਉਂਕਿ ਆਪਾਂ ਗੱਲਬਾਤ ਕਰਦੇ ਆ ਨਾ। ਬਾਈ ਕੀ ਗੱਲ ਹੋਈ ਸੀ ਉਦੋਂ? ਮਤਲਬ ਕੋਈ ਕਹਿੰਦਾ ਮੈਂ ਆਉਣਾ ਤੁਹਾਡੇ ਕੋਲੇ ਗੱਡੀ ਲੈ ਕੇ।
ਹਾਂ ਹਾਂ, ਕਹਿੰਦਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon। ਬਾਈ ਦੋ ਕੁ ਦਿਨ ਦਾ ਗੈਪ ਹੈਗਾ ਜੀ, ਦੋ ਕੁ ਦਿਨ ਆਪਾਂ ਪਿੰਡ ਵਾਪਸ ਉੱਡ ਗਏ, ਫੇਰ ਆ ਗਿਆ ਮਿੱਤਰੋ ਅੱਜ ਖੰਨੇ ਮੰਡੀ ਦੇ ਵਿੱਚ। 30 ਸਤੰਬਰ 2025 ਹੋ ਗਈ ਹੈ ਤਰੀਕ, 7 ਵਜਣ ਵਾਲੇ ਮਿੰਟ ਰਹਿ ਗਏ 5 ਵਜੇ ਨਾ। ਤੇ ਗੋਭੀ ਵੇਖੋ ਪਹਿਲਾਂ ਮਗਰ ਕਿੰਨੀ ਆਈ ਜਾਂਦੀ ਹੈ। ਇਧਰ ਬਾਈ ਆਪਾਂ ਖੜੇ ਆ ਦੇਵਾ ਰਾਮ ਸੰਝ ਖੜੇ ਆੜਤ ਤੇ ਖੜੇ ਆ ਬਾਈ, ਤੁਹਾਨੂੰ ਨੰਬਰ ਵੀ ਦੇ ਕੇ ਆਵਾਂਗੇ ਬਾਈ ਦਾ। ਤਾਂ ਮਾਲ ਸ਼ਾਲ ਕਿੰਨਾ ਆਇਆ ਪਿਆ ਤੁਹਾਨੂੰ ਵਿਖਾ ਦਈਏ। ਪਹਿਲਾਂ ਇਧਰੋਂ ਟਮਾਟਰਾਂ ਬਾਰੇ ਗੱਲਬਾਤ ਕਰਾਂਗੇ। ਇਧਰ ਦੇਖੋ ਕਿਹੜਾ ਦੀ, ਪਹਿਲਾਂ ਤੁਹਾਨੂੰ ਮੰਡੀ ਬਾਰੇ ਗਾਹਕ ਵਿਖਾਈਏ। ਪਹਿਲਾਂ ਅੱਜ ਗਾਹਕ ਕਿੰਨਾ ਕੁ ਬਾਈ। ਕੱਲ ਸੋਮਵਾਰ ਸੀ, ਅੱਜ ਦਿਨ ਹੋ ਗਿਆ ਮੰਗਲਵਾਰ। ਤੋਂ ਇੱਕ ਵਾਰੀ ਮੰਡੀ ਦੀ ਝਲਕ ਜੀ ਵੇਖਿਓ ਬਾਈ। ਤੇ ਬਾਈ ਦੇ ਨਾਲ ਕਰਦੇ ਆ ਗੱਲਬਾਤ। ਬਾਈ ਅੱਜ ਟਮਾਟਰ ਗੋਭੀ ਸਾਰੇ ਕੀ ਬਾਜ਼ਾਰ ਰਹੇ ਆ ਮਿੱਤਰੋ ਤੇ ਗਾਹਕ ਕਿੰਨਾ ਕੁ ਸੀਗਾ। ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਕੀ ਨਾਮ ਸੀਗਾ ਬਾਈ?
ਮੇਰਾ ਵੀਰੇ ਅਮਰਜੀਤ ਹੈ।
ਹਾਂਜੀ, ਅਮਰਜੀਤ ਬਾਈ ਕੋਲੇ ਖੜੇ ਆ ਦੇਵਾ ਰਾਮ ਐਂਡ ਸੰਸ। ਸਭ ਤੋਂ ਪਹਿਲਾਂ ਆਪਾਂ ਨੰਬਰ ਬੋਲਾਂਗੇ ਬਾਈ ਦਾ। ਬਾਈ ਨੰਬਰ ਕਿੰਨਾ ਸੀ ਆਪਣਾ?
9988259006।
99882 59006। ਨੰਬਰ ਦੇਣ ਦਾ ਕਾਰਨ ਇਹ ਆ ਵੀ ਜੇ ਤੁਸੀਂ ਮਾਲ ਸ਼ਾਲ ਬਾਈ ਇੱਥੇ ਲਿਆਉਣਾ ਜੀ ਵੀਰ ਭਰਾ ਨਾ, ਤੇ ਬਾਈ ਨਾਲ ਕਨੈਕਟ ਕਰ ਲਿਓ, ਕਿਉਂਕਿ ਇਕੱਲੇ ਰੇਟ ਦੱਸਣ ਦਾ ਫੇਰ ਹੀ ਫਾਇਦਾ ਜੇ ਤੁਹਾਡਾ ਨਾਲ ਫਾਇਦਾ ਵੀ ਹੋਵੇ। ਫਿਰ ਤੁਸੀਂ ਇੱਥੇ ਮਤਲਬ ਕਹਿਣਾ ਯਾਰ ਖੰਨੇ ਮੰਡੀ 'ਚ ਵੇਚ ਗਏ ਕਿਹਦੇ ਕੋਲੇ। ਬਾਈ ਦਾ ਨੰਬਰ ਪਹਿਲੇ ਨੰਬਰ ਤੇ ਦੇਤਾ ਜੀ। ਤੇ ਇੱਧਰ ਆ ਗਏ ਬਾਈ, ਬਾਈ ਕੋਲੇ ਟਮਾਟਰ ਆ ਗਈ ਆ, ਗੋਭੀ ਆ ਗਈ ਆ, ਹੋਰ ਬਹੁਤ ਵੈਰਾਈਟੀਆਂ ਆਈਆਂ। ਬਾਈ ਕਿਵੇਂ ਸੀ ਅੱਜ ਗਾਹਕ ਮੰਡੀ 'ਚ ਕਿਵੇਂ ਸੀਗਾ?
ਗਾਹਕ ਅੱਜ ਅਸ਼ਟਮੀ ਹੈ, ਅਸ਼ਟਮੀ ਕਰਕੇ ਗਾਹਕ ਥੋੜਾ ਘੱਟ, ਕੱਲ ਬਹੁਤ ਸੀਗਾ।
ਕੱਲ ਬਹੁਤ ਸੀ ਗਾਹਕ ਜੀ।
ਕੱਲ ਬੁੱਧਵਾਰ ਹੈ, ਕੱਲ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਗਾਹਕ ਪੂਰਾ ਰਹੂਗਾ।
ਕੱਲ ਗਾਹਕ ਪੂਰਾ ਹੋਊਗਾ, ਕੱਲ ਨੂੰ ਵੀ ਵੀਡੀਓ ਠੋਕ ਕੇ ਬਣਾਵਾਂਗੇ ਜੀ।
ਬਿਲਕੁਲ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ, ਗਾਹਕ ਵਧੀਆ ਹੋਊਗਾ ਬਹੁਤ।
ਕੱਲ ਵੀ ਬਾਈ ਦੀ ਦੁਕਾਨ ਤੇ ਵੀਡੀਓ ਬਣਾਵਾਂਗੇ, ਕਿਉਂਕਿ ਪਰਸੋਂ ਹੈਗਾ ਦੁਸਹਿਰਾ ਤੇ ਕੱਲ ਨੂੰ ਰੌਣਕ ਮੇਲਾ ਕਹਿੰਦੇ ਫੁੱਲ ਲੱਗਣਾ ਜੀ, ਹਨਾ।
ਬਿਲਕੁਲ ਜੀ, ਦੁਸਹਿਰਾ ਬਿਲਕੁਲ ਜੀ, ਬੋਲੋ।
ਤੇ ਬਾਕੀ ਟਮਾਟਰ ਬਾਈ ਵੇਖੋ ਇੱਧਰ, ਟਮਾਟਰ ਕਿਹੜੀ ਸਾਈਡ ਦਾ ਆ ਗਿਆ ਬਾਈ ਤੋਂ ਪਤਾ ਕੀ ਰੇਟ?
ਹਾਂਜੀ, ਇਹ ਨਾਸਿਕ ਦਾ ਵੀਰੇ।
ਨਾਸਿਕ ਵਾਲੀ ਸਾਈਡ ਦਾ ਬਾਈ, ਲਾਲ ਲਾਲ ਟਮਾਟਰ, ਕੁਆਲਿਟੀ ਚੈੱਕ ਕਰਿਓ ਜੀ। ਤੇ ਕੀ ਰੇਟ ਵੇਚੇ ਜੀ ਇਹ?
ਇਹ ਜੀ, ਇਹ ਵੀਰੇ ਵੇਖ ਕੇ 25, 24, 25 ਰੁਪਏ ਕਿਲੋ।
24-25 ਰੁਪਏ ਦੇ ਨੇੜੇ ਤੇੜੇ।
22 ਵੀ ਹੈਗਾ, 20 ਵੀ ਹੈਗਾ, ਦੋ ਤਿੰਨ ਵੈਰਾਈਟੀਆਂ ਨੇ, ਮੀਡੀਅਮ ਛੋਟਾ ਵੱਡਾ ਵੀ ਹੈ,
ਹਾਂਜੀ ਹਾਂਜੀ, ਲੈ ਬਈ 22 ਰੁਪਏ ਤੋਂ ਲੈ ਕੇ ਤੇ 25 ਰੁਪਏ। ਇੱਕ ਗੱਲ 18 ਵਾਲਾ ਵੀ ਹੈਗਾ ਹਨਾ।
18 ਵਾਲਾ ਵੀ ਹੈਗਾ ਜੀ, ਦੇਖ ਲਓ, ਅੱਜ ਦੇਖ ਲਓ।
ਤੇ ਇਹ ਬਾਈ ਹੋਲਸੇਲ ਦੇ ਰੇਟ ਆ, ਜਿੰਨਾ ਜਿੰਨਾ ਵਜਨ ਹੈ ਇਹਦੇ ਚ 25-25 ਕਿਲੋ, 24-24 ਕਿਲੋ ਵਜਨ ਹੈ ਜੀ ਕਰੇਟ ਦੇ ਵਿੱਚ।
ਆ ਪਿਆ, ਆ ਛੋਟਾ ਪਿਆ, ਇਹ ਵੀ 18 ਰੁਪਏ ਕਿਲੋ।
ਆਹ ਛੋਟਾ ਆ ਗਿਆ ਜੀ ਸਾਈਜ਼ ਹਨਾ, ਇਹ 18 ਰੁਪਏ ਦੇ ਨੇੜੇ ਤੇੜੇ ਵਿਕੀ ਜਾਂਦਾ। ਜਿਹੜਾ ਸਿਰੇ ਦੀ ਕੁਆਲਿਟੀ ਵਿਖਾਇਆ ਉਧਰ, ਉਹ ਜਿਹੜਾ 25-25 ਰੁਪਏ ਕਿਲੋ ਦੇ ਨੇੜੇ ਤੇੜੇ। ਬਾਈ ਆਹ ਸਾਰਾ ਇਕੱਠਾ ਮਾਲ ਲੈਣਾ ਪੈਂਦਾ ਗਾ, 25-25 20-20 ਕਿਲੋ ਵਜਨ ਹੋਊਗਾ ਜੀ, 22-23 ਕਿਲੋ।
ਬਿਲਕੁਲ ਜੀ, ਇਹਦਾ ਹੈਗਾ 22 23 ਕਿਲੋ ਵਿੱਚ।
ਕਿਲੋ ਦਾ ਰੇਟ ਨਹੀਂ ਮੇਰਾ ਵੀਰ ਭਰਾ, ਕਈ ਵਾਰੀ ਆਪਣੇ ਇੱਧਰ ਪਰਚੂਨ ਗਾਹਕ ਵੇਖ ਲੈਂਦੇ ਹਨਾ, ਉਹਨਾਂ ਵਾਸਤੇ ਆਪਣੀ ਵੀਡੀਓ ਨਹੀਂ ਹੁੰਦੀ ਇਹ, ਕਿਉਂਕਿ ਇਹ ਹੁੰਦੀ ਕਿਸਾਨਾਂ ਵਾਸਤੇ ਮੇਨ, ਜਿਹਨੇ ਮਾਲ ਸ਼ਾਲ ਇੱਥੇ ਵੇਚਣਾ ਹੁੰਦਾ ਲਿਆ ਕੇ ਜਾਂ ਇੱਥੋਂ ਖਰੀਦਣਾ ਹੁੰਦਾ ਬਾਈ ਹਨਾ ਇਕੱਠਾ।
ਉਹ ਚੁੱਕ ਲਓ। ਅੱਛਾ, ਬਾਕੀ ਗੋਭੀ ਰਹੀ ਆ ਆਪਣੀ ਲੋਕਲ, ਲੋਕਲ ਜ਼ਿਆਦਾ ਚੱਲ ਪਈ ਹੈ।
ਸਹੀ ਹੈ ਜੀ।
ਹਾਂਜੀ ਹਾਂਜੀ, ਗੋਭੀ ਵੀਰੇ ਤਕਰੀਬਨ 22 20 ਤੋਂ ਲੈ ਕੇ 30 ਰੁਪਏ ਤੱਕ ਹੈਗਾ ਲੋਕਲ ਮਾਲ ਦਾ।
ਤੇ ਗੋਭੀ ਦਾ ਰੇਟ ਕਿੰਨਾ ਰਿਹਾ ਜੀ? ਲੈ ਬਾਈ ਲੋਕਲ ਗੋਭੀ ਦਾ ਰੇਟ 30 ਰੁਪਏ ਤੱਕ ਪਹੁੰਚ ਗਿਆ ਜੀ।
ਇਸ ਤੋਂ ਵਧੀਆ ਮਾਲ ਸੀਗਾ ਸਵੇਰੇ।
ਇਸ ਤੋਂ ਵੀ ਵਧੀਆ ਮਾਲ ਸੀ ਗੱਲ ਆ ਬਾਈ।
ਹਾਂਜੀ ਬਿਲਕੁਲ, ਇਹ ਲੋਕਲ ਹੈ ਜੀ, ਲੋਕਲ ਹੈ।
ਅੱਜ ਮੈਂ ਘੈਂਟ ਕੁਆਲਿਟੀ ਸੁਧਰ ਗਈ, ਕੁਆਲਿਟੀ ਕੁਆਲਿਟੀ ਸੁਧਰ ਗਈ ਥੋੜੀ ਜੀ।
ਇਹ ਥੋੜੇ ਹਲਕੇ ਮਾਲ ਨੇ। ਹਾਂ, ਪਹਿਲੇ ਨਾਲੋਂ ਥੋੜਾ ਸੁਧਾਰ ਹੈਗਾ।
ਬਿਲਕੁਲ।
30 ਰੁਪਏ ਵਾਲੀ ਆਪਣੇ ਪਈ ਆ ਜੀ ਇਸ ਟਾਈਮ?
ਹਾਂਜੀ,
30 ਰੁਪਏ ਵਾਲੀ ਵੈਗੀ ਕਿ ਹਾਲੇ ਪਈ ਹੈ 30?
ਉਹ ਸਵੇਰੇ ਵੇਗੇ ਨੇ, ਮਤਲਬ ਮਾਲ ਕਈ ਤਰ੍ਹਾਂ ਦੇ ਲਾਟ ਨੇ।
ਹਾਂ,
ਇਹ ਹੁਣ ਇਹਦੀ ਜੇ ਗਾਹਕ ਨਾ ਹੋਏ ਤਾਂ 15 ਵੀ ਦੇਣੀ ਪੈਣੀ ਹੈ, ਦੇਣੀ ਪੈਣੀ ਮੈਂ।
15 ਵੀ ਦੇਣੀ ਪੈਣੀ। ਚਿੱਟੀ ਸੀ ਗੋਭੀ ਸਵੇਰੇ ਵਾਲੀ 30 ਰੁਪਏ, ਕਿਹੋ ਜਿਹੀ ਸੀ ਮਤਲਬ?
ਹਾਂ, ਸਵੇਰੇ ਮਾਲ ਵਧੀਆ ਸੀਗਾ ਉਹਨਾਂ ਦਾ। ਉਹ ਸੀਗੇ 7-8 ਲੱਖ ਸੀਗੇ, ਮਾਲ ਵਧੀਆ ਸੀਗਾ ਉਹਦਾ ਤਾਂ।
ਲੈ ਬਈ 30 ਰੁਪਏ ਤੱਕ ਜਿਹੜੀ ਲੋਕਲ ਗੋਭੀ ਆਪਣੀ ਵਿਕਣ ਲੱਗ ਗਈ ਆ।
ਹਾਂ ਹਾਂ,
ਤੇ ਵੈਸੇ ਰੇਟ ਜਿਹੜਾ ਔਨ ਐਵਰੇਜ 20 20 25 25 ਦੇ ਨੇੜੇ ਤੇੜੇ ਚੱਲੀ ਜਾਂਦਾ ਜੀ, ਹਨਾ ਗੋਭੀ ਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਲੈ ਬਈ ਗੋਭੀ ਚ ਅੱਗੇ ਨਾਲੋਂ ਕਰੰਟ ਥੋੜਾ ਆਇਆ।
ਹਾਂਜੀ,
ਬਾਕੀ ਕੱਲ ਵੇਖਾਂਗੇ ਕੀ ਰੇਟ ਵਿਕਦੀ ਆ। ਬਾਕੀ ਮੂਲੀਆਂ ਵੇਖੋ, ਮੂਲੀਆਂ ਦਾ ਰੇਟ ਕਿੰਨਾ ਜੀ?
ਮੂਲੀਆਂ ਆ ਦੇਖੋ, ਆ ਦੇਖ, ਆ ਦੇਖ, ਆਹ ਮੂਲੀਆਂ ਸਾਡੇ ਕੋਲ ਆਈ ਸੀ, ਆ ਪੰਡਾਂ ਵਾਲੀ ਮੂਲੀ ਆਈ ਸੀ, ਬਾਲੀ ਐਕਸਟਰਾ ਮਾਲ ਹੈ, ਸੁਪਰ ਐਕਸਟਰਾ ਸੁਪਰ ਮਾਲ ਆ।
ਬਹੁਤ ਵਧੀਆ ਕੁਆਲਿਟੀ। ਲੈ ਬਈ ਕੱਢ ਕੇ ਵੇਖੀਏ ਕਿਹੜਾ ਦੀ ਮੂਲੀ। ਲੈ ਬਈ ਇਹ ਕੀ ਰੇਟ ਵਿਕਿਆ ਜੀ?
ਇਹ ਆਪਾਂ ਸਵੇਰੇ ਵੇਚੀ 18-20 ਰੁਪਏ।
18-20 ਰੁਪਏ ਮੂਲੀ ਦਾ ਬਾਜ਼ਾਰ ਰਹਿ ਗਿਆ ਜੀ।
ਜੀ ਜੀ ਜੀ।
ਲੈ ਬਈ ਬਾਈ ਕੋਲੇ ਤਾਂ ਟਮਾਟਰ, ਗੋਭੀ, ਮੂਲੀ ਤੇ ਬਾਕੀ ਇਧਰ ਜਿਵੇਂ ਭਿੰਡੀ ਲੋਕਲ ਸਬਜ਼ੀ ਜਿਵੇਂ
ਲੋਕਲ ਹੈਗੀ 15 10 ਤੋਂ ਮੋਟੀ ਹੈਗੀ 10 ਰੁਪਏ ਕਿਲੋ, ਦੂਜੀ ਹੈ 20-22 ਰੁਪਏ ਕਿਲੋ।
20-22 ਰੁਪਏ। ਅੱਗੇ 30 ਦੀ 35 35 ਵਿਕਦੀ ਸੀ ਚੰਗੀ, ਹੁਣ ਨਹੀਂ ਵਿਕਦੀ।
ਅੱਗੇ ਵਿਕਦੀ ਸੀ ਨਾ, ਹੁਣ ਗੋਭੀ ਚੱਲ ਰਹੀ, ਥੋੜੀ ਡਿਮਾਂਡ ਘੱਟ ਗਈ ਪਹਿਲੇ ਨਾਲੋਂ।
ਲੈ ਬਈ ਭਿੰਡੀ ਦਾ ਬਾਜ਼ਾਰ ਜਿਹੜਾ ਥੱਲੇ ਆ ਗਿਆ, ਮਤਲਬ ਗੋਭੀ ਚੱਲਣ ਦੇ ਕਰਕੇ ਹਨਾ ਭਿੰਡੀ ਦਾ ਬਾਜ਼ਾਰ ਜਿਹੜਾ ਥੱਲੇ ਆ ਗਿਆ।
ਹਾਂਜੀ ਹਾਂਜੀ।
ਜਿਵੇਂ ਹਰੀ ਮਿਰਚ ਪਈ ਹੈ ਜੀ ਕਰਤਨ ਵਾਲੀ, ਇਹਦਾ ਬਾਜ਼ਾਰ ਕੀ ਰਹਿੰਦਾ ਜੀ?
ਇਹ ਮੇਰੇ
ਇਹ 50 ਰੁਪਏ ਕਿਲੋ ਹੈ ਜੀ। ਸਹੀ ਹੈ ਜੀ।
ਥੋੜੀ ਦਾਗੀ ਥੋੜਾ ਲੱਗ ਗਿਆ
ਥੋੜੀ ਦਾਗੀ ਆ ਗਈ, ਵੈਸੇ ਟੌਪ ਦੀ ਕੁਆਲਿਟੀ ਜਿਹੜੀ 50 50 ਦੇ ਨੇੜੇ ਤੇੜੇ ਹੈਗਾ ਜੀ ਬਾਜ਼ਾਰ।
ਉਹ। ਹਾਂਜੀ ਹਾਂਜੀ ਹਾਂਜੀ।
ਸਹੀ ਹੈ ਜੀ। ਹੋਰ ਸੇਠ ਸਾਹਿਬ ਠੀਕ ਹੈ ਜੀ? ਵਧੀਆ ਵਧੀਆ। ਚਲੋ ਜੀ, ਇਧਰ ਕੱਦੂ ਆ ਗਿਆ, ਹੱਲਾਂ ਆ ਗਈਆਂ।
ਆਹ ਲੋਕੀ, ਇਹ ਲੋਕੀ ਹੈਗੀ 15 ਤੋਂ ਲੈ ਕੇ 20 ਰੁਪਏ ਤੱਕ।
ਜਿਹੜੀ ਟੌਪ ਦੀ ਜਿਹੜਾ ਲਵਾ ਜਾਂ ਕੱਦੂ ਆਉਂਦਾ ਜੀ, ਉਹ ਕੀ ਰੇਟ ਵਿਕਿਆ ਵੈਸੇ?
ਬਹੁਤ ਵਿਕੇ 30 ਕਦੇ 30 ਦੇ ਲਪੇਟ ਤੇ।
30 ਦੇ ਨੇੜੇ ਤੇ ਜਿਹੜਾ ਚੰਗਾ ਕੱਦੂ ਆ ਬਾਈ, ਉਹ 30 30 ਰੁਪਏ ਦੇ ਨੇੜੇ।
ਹਾਂਜੀ।
ਇੱਕ ਆਹ ਕੀ ਚੀਜ਼ ਆ ਗਈ ਬਾਈ?
ਇਹ ਝਿੰਗਾ ਤੋਰੀ ਹੈ,
ਅੱਛਾ, ਆਪਣੇ ਤਾਂ ਨਹੀਂ ਬਈ ਉਧਰ ਆਉਂਦੀ ਕੋਟਕਪੂਰੇ, ਤੇ ਇੱਥੇ ਆਈ ਹੈ ਝੀਂਗਾ ਤੋਰੀ।
ਝਿੰਗਾ ਤੋਰੀ।
ਇਹ ਕਿਵੇਂ ਜਿਵੇਂ ਆਮ ਤੋਰੀ ਇਹਨੂੰ ਬਣਦੀ ਆ ਦੁੱਧ ਪਾ ਕੇ?
ਇਹ ਯੂਪੀ ਦਾ ਹੈ। ਹਾਂਜੀ, ਹਾਂ, ਉਹੀ ਚੀਜ਼ ਹੈ।
ਠੀਕ ਹੈ। ਕੀ ਰੇਟ ਵਿਕਦੀ ਹੈ ਜੀ ਇਹ?
ਹਾਂ ਹਾਂ, ਹਾਂਜੀ।
ਕੀ ਕੀ ਰੇਟ ਵਿਕਦੀ ਬਾਈ ਇਹ?
ਇਹ ਤਕਰੀਬਨ 15 ਤੋਂ 10 ਤੋਂ ਲੈ ਕੇ 15 ਜਿੱਥੇ ਕੋ ਤੱਕ ਹੈ।
10 ਤੋਂ ਲੈ ਕੇ।
ਮੋਕੀ ਪਹਿਲੇ ਨਾਲੋਂ ਨਾ ਸਿਰਫ ਜਦ ਹੁਣ ਗੋਭੀ ਚੱਲ ਪਈ ਤਾਂ ਸਾਰੇ ਸੌਦੇ ਦਾ ਫਰਕ ਪੈ ਗਿਆ।
ਹਾਂਜੀ ਸਹੀ ਹੈ ਜੀ, ਸਾਰੇ ਸੌਦਿਆਂ ਦਾ ਫਰਕ ਪੈ ਗਿਆ ਜੀ, ਹਨਾ ਜੀ।
ਹਾਂਜੀ, ਹਾਂ ਹਾਂ।
ਹੋਰ ਠੀਕ ਹੈ ਜੀ, ਵਧੀਆ। ਜੇ ਬੰਦ ਗੋਭੀ ਦਾ ਬਾਜ਼ਾਰ ਕਿੰਨਾ ਗਿਆ ਜੀ?
ਬੰਦ ਗੋਭੀ ਹੈਗੇ 20-22 ਰੁਪਏ, 15, 20, 22, ਜਿਹੋ ਜਿਹਾ ਮਾਲ ਹੋਏ ਤਾਂ।
ਇਹ 20 22 ਰੁਪਏ ਹੈ ਨਾ। ਤੇ ਲੈ ਬਈ ਮਗਰ ਬੋਰਡ ਵਿਖਾਈਏ ਨਾ, ਦੇਵਾ ਰਾਮ ਐਂਡ ਸਨਸ ਨਾ। ਬਾਕੀ ਬਾਈ ਨੇ ਨੰਬਰ ਦਿੱਤਾ। ਹੋਰ ਲੋਕਲ ਸੌਦੇ ਇੱਧਰ ਕੀ ਕੀ ਆਏ ਆ, ਉਧਰ ਰੇਟ ਗਣਾਉਣ ਲੱਗੇ ਜੀ।
ਲੋਕਲ ਅੱਗੇ ਗੋਭੀ ਚੱਲ ਪਈ, ਹੁਣ ਘੰਟੇ ਤੱਕ ਗੋਭੀ ਚੱਲ ਪਣੀ, ਫਿਰ ਲੋਕਲ ਬੋਲੀ ਚੱਲੂਗੀ ਹੁਣ। ਜਦ ਨਾਲ ਨਾਲ ਤਾਜ਼ੀ ਆਣੀ, ਨਾਲ ਨਾਲ ਲੋਕਲ ਗੋਭੀ ਆਣੀ।
ਸਹੀ ਹੈ ਜੀ। ਲੈ ਬਈ ਬਾਕੀ ਗੋਭੀ ਦੀ ਬੋਲੀ ਚੱਲਣੀ ਆ, ਉਹ ਵੀ ਆਪਾਂ ਵੇਖਾਂਗੇ ਜੇ ਆਪਾਂ ਟਾਈਮ ਤੇ ਇੱਥੇ ਹੀ ਹੋਏ ਨਾਲ, ਤੇ ਉਹ ਵੀ ਵਿਖਾਵਾਂਗੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਖੀਰੇ ਦਾ ਬਾਜ਼ਾਰ ਵੇਖ ਕਿੰਨਾ ਰਿਹਾ ਦੇਸੀ ਦਾ?
ਖੀਰਾ ਲੋਕਲ ਹੈਗਾ ਮਲੇਰਕੋਟਲੇ ਸਾਈਡ ਦਾ 12 ਤੋਂ ਲੈ ਕੇ 18 ਰੁਪਏ ਤੱਕ ਹੈ।
12 ਤੋਂ ਲੈ ਕੇ 18। ਚੈਨਾ ਦਾ ਹੋਊਗਾ 25 30 35 ਜੀ, 30 ਰੁਪਈਏ।
ਹਾਂ ਹਾਂ, ਇੰਨਾ ਇੰਨਾ 30 ਰੁਪਏ ਦਾ ਹੈਗਾ ਬਾਜ਼ਾਰ।
ਠੀਕ ਹੈ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਟਾਈਮ ਦੇਣ ਵਾਸਤੇ ਭਰਾ, ਹਨਾ, ਸ਼ੁਕਰੀਆ ਜੀ।
ਹਾਂਜੀ, ਠੀਕ ਹੈ ਸਰ, ਮਿਹਰਬਾਨੀ।
ਲਓ ਬਾਈ, ਤੇ ਬਾਈ ਦਾ ਨੰਬਰ ਆ ਗਿਆ, ਕਨੈਕਟ ਬਾਈ ਨਾਲ ਕਰ ਲਿਓ ਜੀ। ਹੋਰ ਇੱਥੇ ਮਤਲਬ ਕੀ ਕੀ ਮਾਲ ਸ਼ਾਲ ਆਇਆ ਜੀ ਇਧਰ ਮੰਡੀ ਦੇ ਵਿੱਚ ਦੇਖਦੇ ਆ ਤੇ ਗੱਲਬਾਤ ਕਰਕੇ ਆਉਂਦੇ ਆ ਤੇ ਵੀਰਾਂ ਦੇ ਨਾਲ। ਪਿਆਜ਼ ਤੇ ਆਲੂ ਦਾ ਬਾਜ਼ਾਰ ਵੀ ਤੁਹਾਨੂੰ ਅੱਜ ਦੱਸਣ ਲੱਗੇ ਬਾਈ। ਪਿਆਜ਼ ਤੇ ਆਲੂ ਦਾ ਰੇਟ ਕਦੇ ਡਿੱਗ ਪੈਂਦਾ, ਕਦੇ ਆ ਜਾਂਦਾ, ਕਦੇ ਫੇਰ। ਪਿਆਜ਼ ਦਾ ਜਾਣੀ ਪਤਾ ਨਹੀਂ ਲੱਗ ਰਿਹਾ ਬਾਈ ਪਿਆਜ਼ ਦਾ ਬਾਜ਼ਾਰ ਕੀ ਚੱਲੀ ਜਾਂਦਾ ਹਨਾ। ਤੇ ਬਾਈ ਤੋਂ, ਸੇਠ ਸਾਹਿਬ ਤੋਂ ਪੁੱਛਦੇ ਆ ਬਾਈ ਪਿਆਜ਼। ਬਾਈ ਕਿਸ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਅੱਜ ਗਾਹਕ ਕਿਵੇਂ ਜੀ ਬਾਈ ਜੀ?
ਜਿਵੇਂ ਅੱਗੇ ਪਿੱਛੇ ਉਵੇਂ ਅੱਗੇ ਅੱਜ।
ਕੱਲ ਨੂੰ ਜਨਮ ਅਸ਼ਟਮੀ, ਕੱਲ ਪਰਸੋਂ ਦੁਸਹਿਰਾ ਜੀ, ਕਹਿੰਦੇ ਕੱਲ ਨੂੰ ਮੇਰੇ ਹਿਸਾਬ ਨਾਲ ਗਾਹਕ ਬਣਨ ਦੇ ਚਾਂਸ ਹੈਗੇ ਜੀ।
ਅੱਜ ਵੀ ਕੁੱਕੜ ਬੋਲਦੇ ਆ, ਕੱਲ ਵੀ ਕੁੱਕੜ ਬੋਲਣਗੇ।
ਅੱਛਾ ਜੀ, ਕੋਈ ਮਾੜਾ ਮੋਟਾ ਜੀ ਪਿਆਜ਼ ਬਾਰੇ ਜਾਣਕਾਰੀ ਦੇ ਦਿਓ ਜੀ, ਕੋਈ 1-2 ਰੁਪਈਏ ਟੁੱਟਿਆ ਕਿ ਕਿਵੇਂ ਬਣੀ ਗੱਲ?
ਪਿਆਜ਼ ਨਹੀਂ ਟੁੱਟਦਾ ਪਿਆ, ਵਪਾਰੀ ਟੁੱਟਦੇ ਪਏ ਨੇ।
ਵਪਾਰੀ ਟੁੱਟਦੇ ਪਏ ਨੇ, ਸਹੀ ਹੈ ਜੀ। ਜਿਹੜਾ ਮਤਲਬ ਇਕੱਠੇ ਇਕੱਠੇ ਲੈ ਕੇ ਪਿਆਜ਼ ਕਈਆਂ ਨੇ ਸਟੋਰ ਕੀਤਾ ਹੋਇਆ ਸੀ, ਉਹ ਟੁੱਟਦੇ ਪਏ ਨੇ ਤੇ ਕਹਿੰਦੇ ਪਿਆਜ਼ ਨਹੀਂ ਟੁੱਟਦਾ ਪਿਆ, ਅੱਜ ਕੱਲ ਵਪਾਰੀ ਟੁੱਟਦੇ ਪਏ ਨੇ।
ਪੈਸੇ ਬਣ
ਗੱਲ ਬਾਕੀ ਸਹੀ ਹੈ, ਕਿਉਂਕਿ ਬਹੁਤ ਜ਼ਿਆਦਾ ਘਾਟਾ ਜਿਹੜਾ ਵਪਾਰੀ ਵੀਰਾਂ ਨੂੰ ਪਿਆਜ਼ ਹੀ ਹੈ ਨਾ, ਜਿਵੇਂ ਇਕੱਠਾ ਇਕੱਠਾ ਮਾਲ ਲਿਆ ਸੀ ਪਿਆਜ਼, ਮਗਰ ਐਤਕੀ ਘਾਟਾ ਪਿਆ ਜੀ। ਸਰਕਾਰ ਜਿਹੜਾ ਪਿਆਜ਼ ਜਿਹੜਾ ਸਰਕਾਰੀ ਖੋਲਿਆ ਜੀ, ਉਹਦੇ ਕਰਕੇ ਹੈ ਜੀ ਇਹ ਮੇਨ।
ਨਹੀਂ, ਸੇਲ ਹੀ ਨਿਕਲਦੀ, ਪਤਾ ਨਹੀਂ ਆਲ ਓਵਰ ਵਰਲਡ ਵਾਈਡ ਮੰਦਾ ਹੈ। ਹਰ ਹਰ ਪਾਸੇ ਮੰਦਾ ਹੈ, ਆਪਣੇ ਇਕੱਲੇ ਮੰਡੀ ਦਾ ਨਹੀਂ ਹੈਗਾ, ਹਰ ਪਾਸੇ ਹੈ।
ਸਹੀ ਹੈ ਜੀ, ਹਰ ਪਾਸੇ ਮੰਦਾ ਜੀ।
ਕੱਪੜਾ ਮਾਰਕੀਟ ਹੋ ਗਿਆ, ਹਰ ਮਾਰਕੀਟ 'ਚ ਮੰਦਾ ਹੈ, ਡਾਕਟਰਾਂ ਨੂੰ ਛੱਡ ਕੇ।
ਡਾਕਟਰਾਂ ਨੂੰ ਛੱਡ ਕੇ ਬਾਈ ਨੇ ਸਪੈਸ਼ਲ ਆ ਕੇ ਡਾਕਟਰ ਨੱਪੀ ਆਉਂਦੇ ਰਹੇ ਸੀ ਜੀ, ਹਨਾ।
ਡਾਕਟਰ ਜਿੰਨਾ ਆਪਣਾ ਮੰਦਾ ਹੋਊ, ਉਹਨਾਂ ਡਾਕਟਰਾਂ ਦੀ ਤੇਜ਼ੀ ਹੋਊਗੀ।
ਸਹੀ ਹੈ ਜੀ,
ਆਪਾਂ ਨੂੰ ਟੈਨਸ਼ਨ ਹੋਊਗੀ, ਆਪਾਂ ਡਾਕਟਰਾਂ ਕੋਲ ਜਾਵਾਂਗੇ।
ਸਹੀ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ, ਹਨਾ।
ਤੇ ਡਾਕਟਰ
ਨਾਲੇ ਟੈਨਸ਼ਨ ਵਾਲੇ ਦਵਾਈ ਤਾਂ ਛਡਾਉਂਦੇ ਹੀ ਨਹੀਂਗੇ, ਉਹਦਾ ਪੱਕੀ ਲਾ ਦਿੰਦੇ ਆ ਜੜਾਂ 'ਚ। ਉਹ ਕਹਿੰਦੇ ਆਲੂ ਦਾ 600 ਦਾ ਬਾਜ਼ਾਰ ਹੈ ਜੀ ਡਾਇਮੰਡ ਦਾ, ਤੇ ਜਿਵੇਂ ਉਹ ਪਿਆਜ਼ ਹੈ ਜੀ, ਇਹਦਾ ਬਾਜ਼ਾਰ ਕਿੰਨਾ ਜੀ?
ਉਹ 600 ਰੁਪਏ। ਕੋਈ ਬਾਜ਼ਾਰ ਨਹੀਂ।
ਮਤਲਬ ਹੈਗਾ 13, 14, 15 ਜੀ।
ਇਹਨਾਂ ਨੂੰ 12 ਰੁਪਏ, 13 ਰੁਪਏ ਪਿਆਜ਼ ਕਿਹਾ, ਕਹਿੰਦੇ 10 ਵਾਲਾ ਲੈਣਾ।
ਅੱਛਾ, ਇਹ ਬਾਈ ਜਾਂਦੇ ਨਹੀਂ ਲੈਣਾ ਜੀ ਇੰਨੇ ਦਾ ਹੈ?
ਦੇਖਦੇ ਆ ਜੀ, ਅਜੇ ਲਵਾਂਗੇ ਜ਼ਰੂਰ।
ਨਹੀਂ ਯਾਰ, ਕੁਆਲਿਟੀ ਵੀ ਸੁਧਰਦੀ।
ਸਮਰਾਲੇ ਤੋਂ ਆਏ ਆ, ਤੁਹਾਡੀ ਦੇਖਦੇ ਰਹਿੰਦੇ ਹਾਂ ਅਸੀਂ ਵੀਡੀਓ ਜੀ।
ਠੀਕ ਆ, ਸਹੀ ਹੈ।
ਹਾਂ ਜੀ ਹਾਂ, ਸਮਰਾਲੇ ਤੋਂ ਆਉਂਦੇ ਹਾਂ ਜੀ।
ਮੈਂ ਹਾਂ
ਸਮਰਾਲੇ ਨਾਲ ਚੀਜ਼ ਫਿਰ ਵੀ ਸਸਤੀ ਆ ਜੀ, ਫਰਕ ਆ ਬਹੁਤ ਸਮਰਾਲਿਆਂ ਦਾ।
ਹਾਂ, ਇੱਥੇ ਫਰਕ ਆ, ਸਹੀ ਹੈ, ਸਹੀ।
ਹਾਂ ਜੀ ਹਾਂ।
ਬਸ ਐਂ ਕਰ ਲਓ ਗੱਲ। ਤੇ ਬੁੜੀਆਂ ਨਹੀਂ ਤੰਗ ਕਰਦੀਆਂ ਮੇਰੀ ਵੀਡੀਓ ਵੇਖ ਕੇ?
ਹਾਂ
ਨਹੀਂ, ਕਦੋਂ ਦਾ ਦੋ ਦੋ ਲੱਗੇ ਆ।
ਹੈ ਹਾਂ ਜੀ, ਹੈ। ਇੱਕ ਮਿੰਟ ਲੈ ਬਈ ਬਾਪੂ ਦਾ ਮੈਂ ਗੱਲ ਕਰਨੀ, ਕਹਿੰਦਾ ਪੂਰੀ ਹੋਣਾ ਹਨਾ।
ਹਾਂ ਹਾਂ ਜੀ ਵੀਰ।
ਨਹੀਂ ਤਾਂ ਸਸਤਾ ਪਿਆ ਕੀ ਕਰਨਾ, ਵਧੀਆ ਕੁਆਲਿਟੀ ਲੈ ਕੇ ਜਾ, ਵਧੀਆ ਖਵਾ ਗਾਹਕਾਂ ਨੂੰ।
ਨਹੀਂ, ਵਧੀਆ ਕੁਆਲਿਟੀ ਲਵਾਂਗੇ ਜੀ ਅਜੇ।
ਹਾਂ, ਕਿੰਨੇ ਮੰਗੀ ਜਾਂਦਾ ਬਾਈ?
ਹਾਂ,
ਕਿੰਨੇ ਮੰਗਦਾ ਬਾਈ ਰੁਪਈਏ?
ਉਹੀ 12 13 ਜੀ,
ਤੂੰ ਕਿੰਨੇ ਆਣਾ?
ਬਾਕੀ ਦੇਖਦੇ ਆ ਜੀ ਅਜੇ ਰੇਟ।
ਕਿਹੜੇ ਪਿਆਜ਼ ਆਇਆ? ਆਇਆ ਵੇਖੀਏ ਪਿਆਜ਼, ਆਪਾਂ ਕਰੀਏ ਸੌਦਾ, ਕਿੱਡੀ ਗੱਲ ਹੈ। ਹੈਂ, ਆਹ ਪਿਆਜ਼ ਮੰਗਦਾ ਬਾਈ ਨਾ ਕਰਾ ਲਾਂਗੇ ਆਪਾਂ 1-1.5 ਰੁਪਏ। ਆ ਤਾਂ ਕੁਆਲਿਟੀ ਜਿਹੜੀ ਉਹੋ ਜੀ ਆ ਗਈ ਬਾਈ, ਹਨਾ। ਲੈ ਬਾਈ, ਤੇ ਇਹ 12 ਰੁਪਈਏ ਵਾਲਾ ਕਿਹੜਾ ਆਖਿਆ ਬਾਈ?
ਆਹ ਕਹਿੰਦਾ ਸੀ ਆਹ ਹਲਕਾ ਆਹ 12 ਵਾਲਾ
ਨਹੀਂ ਯਾਰ, ਕੁਆਲਿਟੀ ਤਾਂ ਵਧੀਆ ਫਿਰ, ਐਡੀ ਤਾਂ ਨਹੀਂ ਮਾੜੀ ਕੁਆਲਿਟੀ।
ਪਿਆਜ਼, ਗਿੱਲਾ ਪਿਆਜ਼ ਆ ਜੀ।
ਗਿੱਲਾ ਪਿਆ ਹੁਣ ਤਾਂ ਰੱਖਿਆ ਨਹੀਂ ਜਾਂਦਾ ਰੁੱਤ 'ਚ।
ਹਾਂ, ਪਿਆਜ਼ ਖਰਾਬ ਹੋਈ ਜਾਂਦਾ ਜੀ।
ਹਾਂ ਲੈ ਬਈ, 12-12 ਰੁਪਈਏ, ਸਹੀ ਆ, ਸਹੀ ਹੈ ਜੀ।
ਤੁਹਾਡੀ ਵੈਸੇ ਵੀਡੀਓ ਦੇਖਦੇ ਰਹਿੰਦੇ ਆ ਜੀ ਸਮਰਾਲੇ। ਹਾਂ ਹਾਂ ਜੀ ਹਾਂ,
ਬਈ ਟੌਪ ਦਾ 12 ਜੀ
ਐਵਰੇਜ
ਐਵਰੇਜ ਜਿਹੜਾ ਮਤਲਬ ਚੰਗਾ ਜੀ 15-16 ਰੁਪਏ।
15-16 ਰੁਪਏ।
ਲੈ ਬਈ, 15-16 ਦਾ ਬਾਜ਼ਾਰ ਹੈਗਾ। ਤੇ ਵੈਸੇ ਬਾਈ ਨੇ ਇਹਨੂੰ ਪੜਤਾ ਆਪਦਾ ਵੇਖਣਾ ਹੁੰਦਾ ਇਹਨਾਂ ਨੇ, ਮੈਂ 11 ਵਾਲਾ ਲੈਣਾ, 12 ਵਾਲਾ ਲੈਣਾ, ਕਿਉਂਕਿ ਛਾਂਟਾ ਸਟਾਈ ਕਰਕੇ ਮਾੜਾ ਪਿਆਜ਼ ਕੱਢ ਕੇ ਫੇਰ ਇਹਨਾਂ ਨੇ ਘਰਾਂ ਦੇ ਮੂਹਰੇ ਲੈ ਕੇ ਜਾਣਾ ਭਰਾ, ਹਨਾ।
ਠੀਕ। ਹਾਂ, ਕੱਢ ਕੇ ਫੇਰ। ਹਾਂ ਜੀ ਹਾਂ।
ਘਟਾਉਂਦੇ ਰੇਟ ਕਿ ਨਹੀਂ ਘਟਾਉਂਦੇ ਰੇਟ ਕਈ ਜਿਹੜੇ ਖਰੀਦਣ ਆਉਂਦੇ ਆ?
ਹਾਂ, ਮਾੜਾ ਮੋਟਾ ਘੱਟ ਵੀ ਜਾਂਦੇ ਆ ਜੀ ਵਿੱਚ ਵਿੱਚ ਬੰਦਾ।
ਤੂੰ ਘਟ ਜਾਣਾ ਫਿਰ ਬਾਈ। ਹਾਂ <laughs>
ਨਹੀਂ, ਆਹ ਕਾਹਨੂੰ ਬਚਦਾ ਕੁਛ ਨਹੀਂ, ਬਰਾਬਰ ਕਰਕੇ ਜਾਂਦੇ ਨੇ।
ਸਹੀ ਗੱਲ ਆ, ਹਾਂ ਸਹੀ ਹੈ ਜੀ,
ਖਰਾਬ ਖਰੂਬ ਬਹੁਤ ਨਿਕਲ ਆਉਂਦਾ ਜੀ, ਖਰਾਬ ਨਿਕਲ ਆਉਂਦਾ ਬਹੁਤ।
ਸਹੀ ਹੈ ਜੀ, ਹਾਂ ਸਹੀ ਗੱਲ ਆ ਭਰਾ। ਲੈ ਬਾਈ, ਤੇ ਇੱਧਰ ਬਾਈ ਨਾਲ ਹੀ ਗੱਲਬਾਤ ਕਰਦੇ। ਬਾਈ ਇੱਧਰ ਚਾਹ ਪੀ ਜਾਂਦੇ ਜੀ। ਪਿਆਜ਼ ਦਾ ਰੇਟ ਫਿਲਹਾਲ ਉਹੀ ਹੈ ਜੀ, ਤੇ ਬਾਈ ਇੱਧਰ ਚਾਹ ਪੀਣ ਚ ਬੀਜੀ ਆ। ਬਾਈ ਅੰਤਰਰਾਸ਼ਟਰੀ ਮਾਰਕੀਟ ਕੀ ਜਾਂਦੀ, ਕੋਈ ਮਾੜਾ ਮੋਟਾ ਬਣੂਗਾ ਤੇ ਆਲੂ ਚ ਜਾਂ ਪਿਆਜ਼ ਚ ਉਹੀ ਹੈ ਜੀ?
ਕੁਛ ਨਹੀਂ ਬਣਨਾ, ਵਰਲਡ ਵਾਈਡ ਮੰਦਾ ਹੈ, ਸਭ ਪਾਸੇ ਮੰਦਾ, ਆਲ ਓਵਰ ਹਰ ਮਾਰਕੀਟ ਦੇ ਵਿੱਚ ਮੰਦਾ, ਕੋਈ ਹੱਲ ਨਹੀਂ ਹੈ ਮਾਰਕੀਟ 'ਚ ਪੈਸੇ।
ਨਹੀਂ ਕੋਈ ਹੈ ਨਹੀਂ ਝਾਕ ਜੀ। ਆਲੂ ਬਾਰੇ ਦੱਸ ਦਿਓ ਮਾੜਾ ਮੋਟਾ ਜੀ ਡਿਟੇਲ।
ਆਲੂ 'ਚ ਥੋੜਾ ਕਰੰਟ ਹੈ, ਦੇਖੋ ਫਸਲਾਂ ਲੇਟ ਹੋਣ ਕਰਕੇ ਥੋੜਾ ਬਹੁਤਾ ਕਰੰਟ ਹੈ।
ਠੀਕ ਹੈ ਜੀ, ਸਹੀ ਹੈ ਜੀ। ਤੇ ਆਹ ਵੇਖ ਲਓ ਬਈ ਆਲੂ ਦੀ ਕੁਆਲਿਟੀ, ਇੱਧਰ ਡਾਇਮੰਡ ਪਿਆ, ਇੱਥੇ ਡਾਇਮੰਡ ਜ਼ਿਆਦਾ ਵਿਕਦਾ ਗਾ ਬਾਈ ਕਹਿੰਦੇ, LR ਘੱਟ ਵਿਕਦਾ ਹਨਾ। ਆਹ LR quality.
LR ਖਾਂਦੇ ਨਹੀਂ ਨਾ ਆਪਣੇ,
ਸਹੀ ਹੈ ਜੀ,
LR ਆਪਣੇ ਵਿਕਦਾ ਨਹੀਂ, ਅੱਗੇ ਵੀ ਤੁਹਾਨੂੰ ਦੱਸਿਆ ਇਸ ਚੱਕਰ 'ਚ ਹੈ।
ਸਹੀ ਹੈ ਜੀ। ਟੌਪ ਦੀ 600 ਤੇ ਆ ਗਈ ਵੈਸੇ ਕੁਆਲਿਟੀ ਜੀ,
ਨਹੀਂ ਹੋਰ ਤੇਜ਼ ਹੈ, ਟੌਪ ਵਿਕਿਆ ਅੱਜ 700 ਰੁਪਏ ਗੱਟਾ, 700 ਰੁਪਏ ਨੈਟ।
700 ਦੇ, ਯਾਨੀ ਕਰੰਟ ਆਇਆ ਜੀ।
ਨਹੀਂ ਐਵੇਂ ਕਿ ਜਿਵੇਂ ਇੱਕ ਅੱਧਾ ਲਾਟ ਆਉਂਦਾ ਥੋੜਾ ਬਹੁਤਾ ਮਹਿੰਗਾ ਵਿਕ ਜਾਂਦਾ,
ਇਹ ਜਿਹੜਾ ਮੰਨ ਕੇ ਚਲੋ ਟੈਂਪਰੇਰੀ ਹੈ ਕਰੰਟ ਤੇ ਪਰਮਨੈਂਟ?
ਟੈਂਪਰੇਰੀ ਹੈ, ਟੈਂਪਰੇਰੀ ਹੈ, ਪਰਮਨੈਂਟ ਨਹੀਂ ਹੁੰਦਾ।
ਹਾਂਜੀ
ਜੇ ਮਾਰਕੀਟ ਸਟੇਬਲ ਨਹੀਂ ਹੁੰਦੀ ਆ, ਜਿਵੇਂ ਮਾਲ ਘੱਟ ਆ ਜਾਵੇ ਫਿਰ ਕਿਸੇ ਕੋਲ ਮਹਿੰਗਾ ਸਸਤਾ ਵਿਕ ਗਿਆ ਅਲੱਗ ਗੱਲ ਹੈ, ਪਰ ਜਿਹੜੀ ਐਕਚੁਅਲ ਮਾਰਕੀਟ ਉਹੀ ਹੈ।
ਸਹੀ ਹੈ ਜੀ, ਹਾਂ
ਪਤਾ ਇੱਕ ਅੱਧਾ ਦਿਨ ਕਦੀ ਤੇਜ਼ ਹੋ ਜਾਂਦਾ, ਕਦੀ ਮੰਦਾ ਹੋ ਜਾਂਦਾ, ਘੱਟ ਵੱਧ ਆਏ ਤੇ ਮਾਲ ਦੀ ਸਟੇਬਿਲਿਟੀ ਤਾਂ ਹੈ ਨਹੀਂ ਗੀ।
ਸਹੀ ਹੈ ਜੀ। ਨਵਾਂ ਆਲੂ ਮਤਲਬ ਆ ਦਸੰਬਰ ਚ ਚੱਲ ਪੈਂਦਾ ਜੀ, ਨਵੰਬਰ।
ਨਵਾਂ ਆਲੂ ਪਹਿਲੇ ਸਟਾਰਟਿੰਗ ਹੁੰਦੀ ਹੈ ਊਨਾ ਸਾਈਡ ਤੋਂ, ਊਨਾ ਬੈਲਟ ਚੱਲਦੀ ਹੈ, ਫਿਰ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਬਾਅਦ ਫਿਰ ਮਾਛੀਵਾੜਾ, ਫਿਰ ਸਮਰਾਲਾ, ਫਿਰ ਆਪਣਾ ਖੰਨਾ।
ਠੀਕ ਹੈ ਜੀ, ਸਹੀ ਹੈ ਜੀ। ਯਾਨੀ ਇਹ ਨਵੰਬਰ ਦਸੰਬਰ ਦੇ ਵਿੱਚ ਵਿੱਚ ਆ ਜਾਂਦਾ ਜੀ,
ਨਵੰਬਰ ਦੇ ਐਂਡ 'ਚ ਆਉਂਦਾ, ਇਸ ਵਾਰੀ ਦਸੰਬਰ 'ਚ ਆਏਗਾ। ਹਾਂ, 15-20 ਦਿਨ ਫਸਲ ਲੇਟ ਹੋਣ ਕਰਕੇ ਹੀ ਮਾਰਕੀਟ ਦੇ ਵਿੱਚ ਕਰੰਟ ਹੈ, ਵੈਸੇ ਕੋਈ ਉਹ ਨਹੀਂ ਹੈਗੀ।
ਦਸੰਬਰ ਚ ਲੇਟ ਹੈ ਜੀ। ਸਹੀ ਹੈ ਜੀ, ਸਹੀ ਹੈ ਜੀ। ਹਾਂ
ਦੇਖੋ ਐਵੇਂ ਕਿ ਦੋ ਪੈਸੇ ਕਿਸਾਨ ਦੇ ਹੀ ਬਣਨੇ ਚਾਹੀਦੇ ਨੇ।
ਮੁੱਕ ਦੀ ਗੱਲ ਇਹ ਹੈ, ਜਿਹਦੇ ਕੋਲੇ ਪਿਆ ਹੁਣ ਕੱਢ ਲਓ ਜੀ, ਟਾਈਮ ਆ ਅੱਜ ਤੋਂ ਬਾਅਦ ਤਾਂ ਸੋਚਣ।
ਹਾਂ, ਉਹ ਤੁਹਾਨੂੰ ਅੱਗੇ ਵੀ ਦੱਸਿਆ, ਮੌਕਾ ਹੁੰਦਾ ਆਲੂ ਕੱਢਣ ਦਾ, ਆ ਮੌਕਾ ਮਿਲਿਆ ਹੈ, ਪਰ ਹਲੇ ਵੀ ਕਈ ਕਿਸਾਨ ਰੋਕੀ ਬੈਠੇ ਨੇ, ਹਲੇ ਵੀ ਰੋਕੀ ਬੈਠੇ ਨੇ।
ਸਹੀ ਹੈ ਜੀ, ਸਹੀ ਹੈ ਜੀ। ਰੋਕੀ ਬੈਠੇ ਜੀ,
ਜੇ ਹੁਣ ਕੱਢ ਦੇਣਗੇ ਵਧੀਆ ਰਹਿਣਗੇ, ਨਹੀਂ ਤਾਂ ਫਿਰ ਰੱਬ ਰੱਖ।
ਰੱਬ ਰਾਖਾ ਜੀ।
ਦੇਖੋ ਨੁਕਸਾਨ ਆਪਣਾ ਹੋਏਗਾ, ਕਿਸਾਨ ਦਾ ਨੁਕਸਾਨ ਵਪਾਰੀ ਦਾ, ਵਪਾਰੀ ਦਾ ਨੁਕਸਾਨ ਕਿਸਾਨ ਦਾ।
ਸਹੀ ਗੱਲ ਹੈ ਜੀ। ਲਓ ਬਾਈ, ਤੇ ਅੱਜ ਦੀ ਡਿਟੇਲ ਜਿਹੜੀ ਆਲੂ ਤੇ ਪਿਆਜ਼ ਦੀ ਬਹੁਤ ਸੋਹਣੀ ਬਾਈ ਨੇ ਦਿੱਤੀ ਹੈ ਜੀ, ਹਨਾ।
ਦੋਨਾਂ
ਬਾਈ ਦਾ ਨੰਬਰ ਸਕਰੀਨ ਤੇ ਵੀ ਲਾ ਦਾਂਗੇ, ਅੱਗੇ ਵੀ ਆਪਾਂ ਲਾ ਦਿੰਦੇ ਨੇ। ਬਾਈ ਜੀ ਆਪਣਾ ਨੰਬਰ ਕਿੰਨਾ ਸੀਗਾ?
97806 50046।
97806 50046 ਹੈ ਨਾ। ਤੇ ਬਾਈ ਨਾਲ ਕੋਈ ਵੀ ਗੱਲਬਾਤ ਕਰਨੀ ਹੁੰਦੀ, ਆਲੂ ਤੇ ਪਿਆਜ਼ ਚਾਹੀਦਾ, ਕਨੈਕਟ ਬਾਈ ਨਾਲ ਕਰ ਲਿਆ ਕਰੋ ਜੀ। ਠੀਕ ਹੈ ਸੇਠ ਸਾਹਿਬ, ਓਕੇ ਜੀ, ਮਿਹਰਬਾਨੀ।
ਠੀਕ ਹੈ, ਓਕੇ।
ਲਓ ਜੀ, ਤੇ ਆਹ ਸੀਗੀ ਅੱਜ ਦੀ ਪਿਆਜ਼ ਤੇ ਆਲੂ ਦੀ ਡਿਟੇਲ ਬਾਈ, ਹਨਾ। ਤੇ ਬਾਕੀ ਹੋਰ ਵੀ ਰੇਟ ਤੁਹਾਨੂੰ ਵਿਖਾਉਣੇ ਇੱਧਰ ਹੋਰ ਮੰਡੀ ਦੇ ਵਿੱਚ, ਜਿਵੇਂ ਲਸਣ ਪਿਆ ਜੀ, ਅਦਰਕ ਪਿਆ, ਇਹਦੀ ਬਾਜ਼ਾਰ ਰਹਿੰਦੇ ਆ। ਬਾਕੀ ਲੋਕਲ ਸੌਦੇ ਦੇ ਬਾਜ਼ਾਰ ਜਿਹੜੇ ਤੁਹਾਨੂੰ ਗਿਣਾਏ ਆ। ਇੱਧਰ ਜਿਵੇਂ ਨਿੰਬੂ ਪਿਆ, ਹੋਰ ਬਹੁਤ ਵੈਰਾਈਟੀਆਂ ਗਾਂਹ ਦੇਖਦੇ ਆਪਾਂ ਕੀ ਕੀ ਪਈਆਂ ਜੀ। ਤੇ ਬਾਈ ਕੀ ਹਾਲ ਆ? ਕਰਤੀ ਬੋਲੀ ਕਿ ਕਰਨੀ ਆ ਭਰਾ? ਕਰਦੇ ਯਾਰ ਮੜੀ ਹੈ ਅੱਛਾ ਇਕੱਠ ਹੋ ਜਾਂਦੇ ਬਾਈ ਇਹਨਾਂ, ਫੇਰ ਕਰਾਂਗੇ ਬੋਲੀ ਕਰਾਂ ਦੀ। ਕਿੰਨਾ ਕੁ ਰੇਟ ਗਿਆ ਬਾਈ ਅੱਜ ਵੈਸੇ? ਹਾਂ
ਅੱਜ ਇਹੀ ਆ 20 22 25 ਜਿਹੋ ਜਿਹਾ ਮਾਲ ਆ।
30 ਤੱਕ ਗਿਆ, ਬਣੀ ਗੱਲ? ਠੀਕ ਗੱਲ ਆ ਬਈ, ਬੋਲੀ ਕਰਦੇ ਆ ਥੋੜੇ ਚਿਰ ਨੂੰ, ਬਸ 5-7 ਮਿੰਟ ਲੱਗ ਜਾਣੇ।
10 ਮਿੰਟ ਹੋਰ ਗੇੜਾ ਦਿਆ।
ਠੀਕ ਆ, ਕਿਵੇਂ? ਲੈ ਬਈ ਇੱਕ ਜਿਹੜੇ ਵੀਰ ਭਰਾ ਆਪਣੀ ਵੀਡੀਓ ਵੇਖਦੇ ਆ, ਆੜਤੀਏ ਵੀਰ ਵੀ ਜਾਂ ਕੋਈ ਵੀ ਆ, ਕਿਸੇ ਨੂੰ ਜੇ ਮੰਨ ਲਓ ਆਪਣੀ ਵੀਡੀਓ ਵੇਖ ਕੇ ਕੋਈ ਵੀ ਬੰਦਾ ਫੋਨ ਕਰਦਾ ਵੀ ਬਾਈ ਮੈਂ ਯਾਰ ਇੱਥੇ ਖੜਾ, ਫਲਾਣੇ ਥਾਂ ਖੜਾ, ਬਾਈ ਨਾਲ ਹੋਇਆ, ਕਿਉਂਕਿ ਆਪਾਂ ਗੱਲਬਾਤ ਕਰਦੇ ਆ ਨਾ। ਬਾਈ ਕੀ ਗੱਲ ਹੋਈ ਸੀ ਉਦੋਂ? ਮਤਲਬ ਕੋਈ ਕਹਿੰਦਾ ਮੈਂ ਆਉਣਾ ਤੁਹਾਡੇ ਕੋਲੇ ਗੱਡੀ ਲੈ ਕੇ, ਠੀਕ ਆ।
ਹਾਂ ਹਾਂ, ਕਹਿੰਦਾ ਤੇਲ ਪਾਉਣਾ ਗੱਡੀ 'ਚ।
ਤੇ ਮੇਰਾ ਵੀਰ ਭਰਾ ਕੋਈ ਵੀ ਐਡਵਾਂਸ ਪੇਮੈਂਟ ਨਾ ਪਾਇਆ ਕਰੋ। ਬਾਈ ਕੋਲੇ ਆਂਦਾ ਵੀ ਕਹਿੰਦਾ ਫੋਨ ਆਇਆ, ਕਹਿੰਦਾ ਬਾਈ ਮੈਂ ਗੋਭੀ ਲਈ ਆਉਣਾ, ਪੰਪ ਤੇ ਖੜਾ, ਤੇਲ ਘੱਟ ਆ।
ਹਾਂ,
ਤੇ ਬਾਈ ਨੂੰ ਆਂਦਾ, ਕਹਿੰਦਾ ਯਾਰ ਪੈਸੇ ਪਾ ਦੇ ਹਨਾ। ਪਹਿਲਾਂ ਦੋ ਤਿੰਨ ਵਾਰੀ ਫੋਨ ਲਾਇਆ, ਬਾਈ ਨੇ ਨਹੀਂ ਗੱਲ ਸੁਣੀ ਪੂਰੀ, ਤੇ ਬਾਈ ਨੇ ਅਖੀਰ ਨੂੰ 1500 ਰੁਪਏ ਪੇਮੈਂਟ ਪਾਉਂਦਾ। ਤੇ ਪਤਾ ਹੋਣਾ ਕਿਹਨੇ ਸੀ ਬਾਈ ਇੱਥੇ, ਗਲਤ ਗੱਲ ਆ।
ਨਾ ਨਾ, ਕਹਿੰਦਾ ਗਲਤ ਗੱਲ ਆ, ਅੰਬਾਲੇ ਚਲੇ ਗਿਆ।
ਤੇ ਮੇਰਾ ਵੀਰ ਭਰਾ ਕੋਈ ਵੀ ਵੀਡੀਓ ਤੋਂ ਤੁਹਾਨੂੰ ਕੋਈ ਜਾਂ ਫੋਨ ਕਰਦਾ ਜਾਂ ਕੋਈ ਵੀ, ਕਿਉਂਕਿ ਇਹ ਵੀਡੀਓ ਆਲ ਓਵਰ ਵਰਲਡ ਜਾਣੀ ਹੁੰਦੀ ਆ ਨਾ, ਤੁਹਾਨੂੰ ਪਤਾ ਹਰੇਕ ਪੰਜਾਬ ਦੇ ਸ਼ਹਿਰ ਦੇ ਵਿੱਚ ਜਾਂਦੀ ਆ। ਤੇ ਜੇ ਕੋਈ ਫਰਾਡ ਹੈ ਜਾਂ ਕਰਦਾ ਵੀਰ ਭਰਾ ਸੁਚੇਤ ਹੋ ਜਾਓ, ਕਿਸੇ ਨੇ ਐਡਵਾਂਸ ਪੇਮੈਂਟ ਕਿਸੇ ਨੂੰ ਨਹੀਂ ਪਾਉਣੀ, ਕਿਉਂਕਿ ਆਪਾਂ ਕਿਹੜਾ ਬਾਈ ਉਹਦੇ ਬਾਰੇ ਜਾਣਦੇ ਆ ਨਾ, ਨਵੇਂ ਬਾਰੇ ਨਹੀਂ ਜਾਣਦੇ।
ਹਾਂ, ਨਹੀਂ ਪਾਉਣੀ ਚਾਹੀਦੀ। ਹਾਂ, ਨਵੇਂ ਬੰਦੇ ਬਾਰੇ ਨਹੀਂ ਪਤਾ ਲੱਗਦਾ ਅੱਜ ਕੱਲ੍ਹ।
ਤੇ ਸੋ ਕੋਈ ਵੀ ਮੇਰਾ ਵੀਰ ਭਰਾ ਪੇਮੈਂਟ ਨਾ ਪਾਇਆ ਕਰੋ, ਬਾਈ ਨਾਲ ਹੋਇਆ ਸੋ ਧਿਆਨ ਰੱਖਣਾ ਬਾਈ ਅੱਗੇ ਤੋਂ, ਠੀਕ ਹੈ ਜੀ।
ਹਾਂ ਹਾਂ, ਠੀਕ ਠੀਕ।
ਤੇ ਅੱਜ ਬਾਈ ਹੋਰ ਰੇਟ ਵਿਖਾਉਂਦੇ ਆ ਤੁਹਾਨੂੰ, ਹਾਲੇ ਗੋਭੀ ਦੀ ਬੋਲੀ ਜਿਹੜੀ ਥੋੜੀ ਲੇਟ ਸਟਾਰਟ ਹੋਣੀ ਆ, ਤੇ ਬਾਕੀ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇੱਕ ਆਹ ਗੱਲ ਜ਼ਰੂਰ ਨੋਟ ਕਰ ਲਿਓ ਜੇ, ਬਾਈ ਨਾਲ ਬਾਈ ਕੱਲ ਠੱਗੀ ਦਾ ਸ਼ਿਕਾਰ ਆ, 1500 ਰੁਪਈਏ ਹੁਣ ਸ਼ਨੀਵਾਰ ਦੀ ਗੱਲ ਆ ਤੇ ਸ਼ੁੱਕਰਵਾਰ ਦੀ ਗੱਲ ਆ, 1500 ਰੁਪਈਏ ਜਿਹੜਾ ਬਾਈ ਨਾਲ ਠੱਗੀ ਵੱਜੀ ਹੈ ਜੀ। ਤੇ ਮਾੜੀ ਗੱਲ ਆ ਯਾਰ ਜਿਹੜੇ ਲੋਕ ਕਰਦੇ ਆ, ਨਾ ਕਰਿਆ ਕਰੋ ਵੀਰ ਭਰਾ ਬਾਈ। ਤੇ ਇੱਧਰ ਬਾਈ ਲਸਣ ਦਾ ਬਾਜ਼ਾਰ ਹੈ ਜੀ। ਹਾਂਜੀ ਹੈਂ, ਲੈ ਬਾਈ ਡਬਲ ਆ ਗਿਆ, ਚਾਂਦਨੀ ਆ ਗਈ ਹੈ, ਤੇ ਇੱਕ ਅੰਦਰ ਪਿਆ ਮਹਾਰਾਜਾ ਲਸਣ। ਤੇ ਸੇਠ ਸਾਹਿਬ ਕੋਲੇ ਚੱਲਦੇ, ਸੇਠ ਸਾਹਿਬ ਤੋਂ ਰੇਟ ਪੁੱਛਦੇ ਅੱਜ ਲਸਣ ਦਾ ਜੀ, ਉਹੀ ਹੈ। ਤੇ ਮਾੜਾ ਮੋਟਾ ਕੀ ਹਾਲ ਹੈ ਜੀ? ਜਦੋਂ ਤੁਹਾਡੀਆਂ ਐਨ ਸਮੈਲਾਂ ਆ ਜਾਂਦੀਆਂ ਜੀ, ਉਦੋਂ ਖੁਸ਼ੀ ਚੜ ਜਾਂਦੀ ਸਾਨੂੰ ਵੀ, ਹਨਾ ਜੀ?
ਠੀਕ ਹੈ, ਵਧੀਆ। ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਕਹਿਵਾ ਸੇ ਤਾਂ ਆ ਵੇਲੋ ਆਲੂ ਦਾ ਰੇਟ ਬਾਈ ਉਧਰ ਪੁੱਛੀ ਜਾਂਦੇ ਆ, ਉਹ ਆ ਗਿਆ ਬਾਈ। ਕੀ ਹਾਲ?
ਆਲੂ 600 ਰੁਪਏ, 400 ਰੁਪਏ,
600 ਰੁਪਈਆ, 700 ਰੁਪਈਆ ਜੀ, 7 400, 700 ਵੀ ਗਿਆ ਅੱਜ ਕੋਈ ਆਲੂ, ਬਸ 600 ਦੇ ਨੇੜੇ ਤੇੜੇ ਹੈ।
400, 400, ਨਾ ਨਾ, 600, 600, 400, ਦੋ ਮਿਲ ਵਿਕੇ।
ਤੇ ਲਸਣ ਦਾ ਬਾਜ਼ਾਰ ਕੀ ਹੈ ਜੀ? ਮੋਟਾ ਲਸਣ ਵਧੀਆ
ਮੋਟਾ ਲਸਣ ਵਧੀਆ 70 ਰੁਪਏ, ਦੂਜਾ 50 ਰੁਪਏ।
50 ਤੋਂ ਲੈ ਕੇ 70 ਰੁਪਈਏ।
ਹਾਂ,
ਲੈ ਬਈ 50 ਤੋਂ ਲੈ ਕੇ 70 ਰੁਪਈਏ ਤੱਕ ਜਿਹੜੀ ਕੁਆਲਿਟੀ ਚੱਲੀ ਜਾਂਦੀ ਹੈ। ਜਿਹੜੀ ਇੱਧਰ ਪਈ ਹੈ ਕੁਆਲਿਟੀ ਆ 50-50 ਰੁਪਈਏ ਵਾਲੀ ਹੈ ਜੀ। ਤੇ ਬਾਕੀ 70 ਵਾਲੀ ਕੁਆਲਿਟੀ ਕਿਹੜੀ ਪਈ ਹੈ ਬਾਈ? ਹੈਂ, ਆਹੀ ਆ ਉਹ ਵਾਲੀ ਮਹਾਰਾਜਾ ਵਾਲੀ ਤੇ ਕਿਹੜੀ? ਇੱਕ ਇੱਧਰ ਪਈ ਹੈ ਲਿਫਾਫੇ ਵਾਲਾ, ਇਹ ਥੋੜੀ ਘੱਟ ਕੁਆਲਿਟੀ ਆ ਗਈ ਹੈ ਜੀ।
ਇਹ ਘੱਟ ਕੁਆਲਿਟੀ ਹੈ।
ਤੇ ਆਹ ਥੋੜੀ ਇਦੋਂ ਚੰਗੀ ਆ ਗਈ, ਜਿਵੇਂ 50 ਵਾਲੀ ਹੁੰਦੀ ਆ, ਉਹ 70 ਵਾਲੀ ਹੋਊਗੀ।
ਇਹ 35 40 ਵਾਲੀ।
70 ਵਾਲਾ ਕਿਹੜਾ ਜੀ?
70 ਵਾਲਾ ਪਿੱਛੇ ਪਿਆ ਮੋਟਾ ਵਧੀਆ।
ਮੋਟਾ ਲਸਣ ਆ ਜਾਓ ਕਰਾਂ ਦੀ, ਮੋਟਾ ਲਸਣ ਇੱਧਰ ਪਿਆ ਹੋਊਗਾ ਬਾਈ, ਮੋਟਾ ਲਸਣ
ਹਾਂ, ਬਾਕੀ 40 ਵਾਲਾ ਹੈ। ਇਹ ਉਹ ਪਿਆ ਪਿੱਛੇ ਗੋਲਡ, ਗੋਲਡ ਆ, ਗੋਲਡ ਆ ਪਿਆ ਹੈ, ਗੋਲਡ ਆ, ਆ ਗੋਲਡ।
ਗੋਲਡ ਵਾਲਾ ਜੀ, ਸਹੀ ਹੈ ਜੀ। ਆਹ ਪਿਆ ਜਿਹੜਾ ਬਾਈ 70 ਵਾਲਾ ਸੀ, ਤੇ ਪਹਿਲਾਂ ਤਾਂ ਤੁਹਾਨੂੰ ਆਹ 40 ਵਾਲਾ ਹਨਾ, ਮੈਂ ਵਾਕਿਆ ਆਹ 40 ਵਾਲਾ ਜਿਹੜਾ ਬਰੀਕ ਬਰੀਕ ਲਸਣ ਤੁਹਾਨੂੰ ਬੋਰੀਆਂ 'ਚ ਦਿਸੀ ਜਾਂਦਾ।
ਇਹ 40 ਰੁਪਏ ਵਾਲਾ ਹੈ। ਹਾਂ ਹਾਂ, ਇਹ 40 ਵਾਲਾ ਆ, 40 ਵਾਲਾ।
ਤੇ ਆਹ 70-70 ਰੁਪਈਏ kilo gold, super gold quality ਆ ਗਈ ਹੈ ਜਿਹੜੀ। ਵਜਨ ਹੋਊਗਾ ਜੀ ਇਹਦੇ 30 ਕਿਲੋ, 20 kilo, 30 kilo ਦਾ ਵਜਨ ਆ ਬਾਈ ਇਹਦੇ 'ਚ 20 ਹੋਊਗਾ ਜੀ।
30 kilo, 20 kilo, 20 ਕਿਲੋ। ਹਾਂ, ਇਹ ਵੀ ਚਾਂਦਨੀ, ਇਹ ਚਾਂਦਨੀ ਹੈ, ਚਾਂਦਨੀ 50 ਰੁਪਏ।
ਆਹ 20 ਕਿਲੋ ਵਾਲਾ ਬਾਈ ਚਾਂਦਨੀ ਇਹ ਕਰਦੀ ਹੈ ਪੂਰੀ ਚਾਂਦਨੀ ਜੀ ਫਿਰ।
ਕੌਣ ਚਾਂਦਨੀ?
ਚਿੱਟਾ ਚਿੱਟਾ ਐਨ ਮੋਤੀਆਂ ਵਰਗੇ ਮੈਂ ਨਾ ਬਾਈ ਲਸਣ ਪਏ ਇੱਧਰ ਤੇ ਕਿਆ ਬਾਤ ਆ ਨਾ। ਤੇ ਸੇਠ ਸਾਹਿਬ ਦਾ ਨੰਬਰ ਦੇ ਦਿੰਦੇ ਤੁਹਾਨੂੰ ਬਾਈ, ਸੇਠ ਸਾਹਿਬ ਦਾ ਨੰਬਰ। ਬਾਈ ਨੰਬਰ ਕਿੰਨਾ ਸੀ ਆਪਣਾ ਸੇਠ ਸਾਹਿਬ?
98143 14159।
ਠੀਕ ਹੈ ਜੀ, 9814414159, ਸਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕਨੈਕਟ ਬਾਈ ਨਾਲ ਕਰ ਲਿਆ ਕਰੋ ਜਿਹਨੂੰ ਲਸਣ ਵਗੈਰਾ ਚਾਹੀਦਾ ਹੁੰਦਾ ਜੀ ਹਨਾ। ਜਿਵੇਂ ਹੁਣ ਵਿਆਹ ਸ਼ਾਦੀਆਂ ਦੇ ਸੀਜ਼ਨ ਆ ਗਿਆ, ਅਗਲੇ ਨੇ ਹਲਵਾਈ ਪਹਿਲਾਂ ਲਿਖ ਦਿੰਦੇ ਆ ਜੀ। ਤੇ ਆ ਜਾਓ ਕਰਾਂ ਜੀ ਬਾਈ। ਠੀਕ ਹੈ ਜੀ, ਸਹੀ ਹੈ ਜੀ। ਹੋਰ ਭਰਾ ਕੀ ਹਾਲ ਬਾਈ, ਠੀਕ ਆ? ਲਓ ਬਾਈ, ਤੇ ਇੱਧਰ ਹੋਰ ਵੈਰਾਈਟੀਆਂ ਤੁਹਾਨੂੰ ਵਿਖਾ ਦਿੰਦੇ ਆ ਬਾਈ ਜਿਹੜੀਆਂ ਜਿਹੜੀਆਂ ਰਹਿ ਗਈਆਂ ਮਿੱਤਰੋ, ਕਿਉਂਕਿ ਨਾ ਮੰਡੀ ਦੇ ਵਿੱਚ ਤਕਰੀਬਨ ਆਹੀ ਚੀਜ਼ਾਂ ਆਈ ਜਾਂਦੀਆਂ ਬਾਈ। ਤੇ ਇੱਕ ਦੂਜੇ ਅਫਗਾਨੀ ਆ ਗਏ ਸੀ, ਹਿਮਾਚਲ ਵਾਲੇ ਸੌਦੇ ਰਹਿ ਗਏ ਆ ਬਾਈ। ਤੇ ਹਿਮਾਚਲ ਵਾਲੇ ਸੌਦੇ ਤੁਹਾਨੂੰ ਜ਼ਰੂਰ ਗਿਣਾ ਦਿੰਦੇ ਆ। ਸ਼ਿਮਲਾ ਮਿਰਚ ਪਈ ਆ ਬਾਈ ਇੱਧਰ। ਸਤਿ ਸ਼੍ਰੀ ਅਕਾਲ। ਲੈ ਬਾਈ ਉਹ ਦੁਕਾਨ ਤੇ ਖੜੇ ਜਿੱਥੇ ਹਿਮਾਚਲ ਦਾ ਸੌਦਾ ਦਾ ਬਾਈ, ਜਤਿੰਦਰ ਕੁਮਾਰ ਐਂਡ ਕੰਪਨੀ। ਸਭ ਤੋਂ ਪਹਿਲਾਂ ਵੀਰ ਭਰਾ ਨੋਟ ਕਰ ਲਿਓ ਜੀ ਫੋਨ ਨੰਬਰ ਹੈ ਨਾ, 9815534201 ਤੇ 197831112, ਇਹੀ ਹੈ ਜੀ।
ਹਾਂ, 988821 612।
9882216112 ਬਾਈ ਦਾ ਨੰਬਰ ਆ। ਪਹਿਲਾਂ ਜਿੱਥੇ ਆਪਾਂ ਖੜੇ ਆ ਇੱਥੇ ਆਉਂਦੇ ਆ ਹਿਮਾਚਲ ਦੇ ਸੌਦੇ। ਜੇ ਕੋਈ ਵੀਰ ਭਰਾ ਵਿਆਹ ਸ਼ਾਦੀ ਦਾ ਮਾਲ ਸ਼ਾਲ ਖਰੀਦਣਾ ਚਾਹੁੰਦਾ ਜੀ, ਇੱਥੋਂ ਸਿੱਧਾ ਪਹਿਲਾਂ ਫੋਨ ਕਰਕੇ ਆਓ, ਰੇਟ ਪਤਾ ਕਰ ਲਿਓ ਜੀ ਬਾਈ ਕੀ ਕੀ ਰੇਟ ਆ। ਪਹਿਲਾਂ ਉਹਦੀ ਪਰਚੀ ਵੇਖਣੀ ਤੁਸੀਂ ਹਨਾ, ਉੱਥੋਂ ਵੇਖ ਲੈਣੇ। ਤੇ ਬਾਈ ਕੋਲੇ ਟਿੰਡਾ ਪਤਾ ਨਹੀਂ ਕਿਹੜੀ ਦੂਜੀ ਸਥਾਨ ਦੇ ਬਾਈ ਦੇ ਮੈਕ ਲਾਈਏ ਕਰ। ਲਓ ਜੀ, ਹੋਰ ਭਰਾ ਠੀਕ ਹੈ ਬਾਈ?
ਬਹੁਤ ਵਧੀਆ ਵਧੀਆ।
ਵਧੀਆ ਜੀ। ਬਾਈ ਇਹ ਟਿੰਡਾ ਬਹੁਤ ਘੈਂਟ ਕੁਆਲਿਟੀ ਹੈ, ਇਹ ਕਿੱਥੋਂ ਮੰਗਾ ਲਏ ਇਹ ਬਾਈ?
ਟਿੰਡੋ ਵੀਰੇ, ਇਹ ਰਾਜਸਥਾਨ ਦੇ।
ਰਾਜਸਥਾਨ ਦੇ ਟਿੰਡੋ ਸ਼ੁਰੂ ਹੋ ਗਏ ਬਾਈ ਮੰਡੀ ਦੇ ਵਿੱਚ। ਕੀ ਕੀ ਰੇਟ ਬਾਈ ਚੱਲੀ ਜਾਂਦਾ?
ਹਾਂ, 45 ਰੁਪਏ ਕਿਲੋ।
ਲੈ ਬਈ 45 ਰੁਪਈਏ ਦੇ ਨੇੜੇ ਤੜਕੇ ਵਾਲਾ ਭਰਾ, ਹੋ ਠੀਕ ਹੈ ਬਾਈ? 45 45 ਰੁਪਈਏ ਦੇ ਨੇੜੇ ਤੇ ਰੋਜ਼ ਚੱਲੀ ਜਾਂਦਾ। ਔਲੇ ਆ ਗਿਆ ਜੀ ਬਾਈ ਇੱਧਰ, ਐਡਵਾਂਸ ਵਾਲਾ ਆ ਗਿਆ ਜਾਨੀ, ਹਲੇ ਠੰਡ ਚੱਲਦਾ ਜੀ ਹਨਾ।
ਔਲਾ 30 ਰੁਪਏ ਕਿਲੋ। ਹਾਂ, ਰਾਜਸਥਾਨ।
ਰਾਜਸਥਾਨ ਵਾਲਾ 30 30 ਰੁਪਈਏ ਦੇ ਨੇੜੇ ਤੇ ਜਿਹੜਾ ਬਾਜ਼ਾਰ ਇਹਦਾ ਰਹੀ ਜਾਂਦਾ ਬਾਈ। ਸ਼ਿਮਲਾ ਮਿਰਚ ਕਿੰਨੀ ਕਰਤੀ ਬਾਈ ਅੱਜ?
ਅੱਜ 80 ਰੁਪਏ ਕਿਲੋ ਵੀਰੇ।
ਲੈ ਬਈ 80 80 ਰੁਪਈਏ ਜਿਹੜਾ ਸ਼ਿਮਲਾ ਮਿਰਚ ਦਾ ਬਾਜ਼ਾਰ ਆ, ਜਾਨੀ ਸੌਦੇ ਸਾਰੇ ਇੱਧਰ ਜਿਹੜੇ ਰਾਜਸਥਾਨ ਵਾਲੇ ਹਿਮਾਚਲ ਵਾਲੇ ਆ ਜੀ, ਤੇਜ਼ੀ ਆ ਜੀ ਕੰਮ, ਤੇਜ਼ੀ ਆ ਜੀ ਜਾਨੀ ਫੁੱਲ ਹਨਾ। ਕੱਲ ਨੂੰ ਜੇ ਗਾਹਕ ਹੋਰ ਹੋਊਗਾ ਬਾਈ, ਪਰਸੋਂ ਦੁਸਹਿਰਾ ਜੀ, ਕੱਲ ਨੂੰ ਹੋਰ ਮਾਲ ਸ਼ਾਲ ਆਊਗਾ ਨਾ ਆਪਣੇ।
ਹਾਂਜੀ ਹਾਂਜੀ, ਪੂਰਾ ਪੂਰਾ ਹੀ ਪੂਰਾ ਪੂਰਾ ਪੂਰਾ।
ਹੋਰ ਕਿਹੜਾ ਜਿਵੇਂ ਇੱਧਰ ਪੇਠਾ ਪਿਆ ਜੀ, ਇਹਨਾਂ ਦਾ ਰੇਟ ਕੀ ਜਾਂਦਾ ਬਾਈ?
ਇਹ 12 ਰੁਪਏ ਕਿਲੋ ਜੀ।
ਆ ਜੁਗਣੀ ਪੇਠਾ ਆ ਗਿਆ ਬਾਈ, ਇਹ 12 12 ਰੁਪਈਏ ਕਿਲੋ ਆ। ਤੇ ਜਿਹੜਾ ਚਾਈਨਾ ਖੀਰਾ ਪਿਆ ਜੀ ਇੱਧਰ,
ਚਾਈਨਾ ਖੀਰਾ 30 ਰੁਪਏ ਹੈ, 15 ਰੁਪਏ ਦੇਸੀ।
ਆਹ 15 ਰੁਪਈਏ ਦੇਸੀ ਆ ਗਿਆ ਨਾ ਚਾਈਨਾ ਖੀਰਾ, 30 ਰੁਪਈਏ ਕਿਲੋ। ਅੱਲਾਹ ਦਾ ਵੀ ਯਾਰ ਕਿੰਨਾ ਗਿਆ ਬਾਈ?
ਹਾਂਜੀ,
ਅੱਲਾਹ ਦਾ ਉਹ ਜਿਹੜੀਆਂ ਲੌਕੀ ਪਈਆਂ 15 ਤੋਂ 20 ਰੁਪਈਏ।
15 ਤੋਂ 20।
ਲੈ ਬਾਈ ਆਹ ਜਿਹੜੀ ਵੈਰਾਈਟੀ ਬਾਈ ਕੋਲੇ ਸੀਗੇ। ਹੁਣ ਨਿੰਬੂ ਦਾ ਬਾਜ਼ਾਰ ਜਿਵੇਂ ਜੀ, ਉਹ ਰੇਟ ਘਟ ਗਿਆ ਹਨਾ, ਨਿੰਬੂ ਦਾ ਰੇਟ 20 ਤੋਂ 25 ਰੁਪਈਏ ਜਿਹੜਾ ਰਹਿ ਗਿਆ ਬਾਈ।
ਨਿੰਬੂ 20 ਤੋਂ 25। ਹੁਣੇ ਵਿਕਿਆ ਵਾਲੇ, ਹੁਣੇ ਵਿਕਿਆ।
ਹੋਰ ਕੋਈ ਮਾਲ ਸ਼ਾਲ ਪਿਆ ਹੋਵੇ ਰਹਿ ਗਿਆ ਹੋਵੇ ਜੀ?
ਮਿਰਚ ਵਿਕੀ 60 ਤੋਂ 70।
ਮਿਰਚ ਹੈਗੀ 60 ਤੋਂ ਇੰਨਾ ਰੇਟ ਵੱਧ ਗਿਆ ਬਾਈ,
70। ਬਰਸਾਤ ਦੇ ਪਿੱਛੇ ਮਾਲ ਨਹੀਂ ਪਹੁੰਚਿਆ।
ਮਾਲ ਨਹੀਂ ਪਹੁੰਚਿਆ। ਲੈ ਬਈ ਬਾਈ ਦਾ ਨੰਬਰ ਤੁਹਾਨੂੰ ਬਾਰ-ਬਾਰ ਨੋਟ ਕਰ ਲਿਓ ਜੀ, ਜੇ ਕੋਈ ਮੇਰਾ ਵੀਰ ਬਾਈ, ਜੇ ਕੋਈ ਵਿਆਹ ਸ਼ਾਦੀ ਵਾਲਾ ਹੁਣ ਵੀਰ ਭਰਾ ਮਾਲ ਸ਼ਾਲ ਖਰੀਦਣਾ, ਉਹ ਆਫਰ ਲਾ ਦਿਓ ਜੇ ਪੱਕਾ, ਘਟਾ ਦਿਓ ਰੇਟ ਹੁਣ ਆਪਣੇ ਕਹੇ ਤੇ।
ਲਾ ਦਾਂਗੇ, ਲਾ ਦੇ ਪੂਰੀ ਗੱਲ। ਮੈਂ ਕਹਿੰਦਾ ਤੁਹਾਡੀ ਵੀਡੀਓ ਜਿਹੜਾ ਸ਼ੇਅਰ ਕਰੂਗਾ, ਆਪਾਂ ਕਰ ਦਾਂਗੇ।
ਬੱਲੇ ਬੱਲੇ ਬੱਲੇ, ਕੀ ਬਾਤ ਹੈ। ਠੀਕ ਹੈ ਬਾਈ ਜੀ, ਬਾਈ ਦਾ ਨੰਬਰ ਨੋਟ ਕਰ ਲਿਓ ਜੀ ਹਨਾ, ਤੇ ਕਨੈਕਟ ਬਾਈ ਨਾਲ ਕਰ ਲਿਓ। ਰੌਣਕ ਮੇਲਾ ਤੁਹਾਨੂੰ ਵਿਖਾ ਦਿੰਦਾ ਬਾਈ ਦੀ ਦੁਕਾਨ ਤੇ ਇੱਧਰ ਕਿੰਨਾ ਲੱਗਿਆ ਪਿਆ ਜੀ ਹਨਾ। ਤੇ ਇੱਧਰ ਬਾਕੀ ਪੁਰਾਣੇ ਆੜ੍ਹਤੀਏ ਨਾਲ ਗੱਲਬਾਤ ਕਰਨ ਲੱਗਿਆ, ਕਿਉਂਕਿ ਇਹਨਾਂ ਦਾ ਐਕਸਪੀਰੀਅੰਸ ਹੁੰਦਾ ਜੀ ਜ਼ਿਆਦੇ, ਤੇ ਇਹਨਾਂ ਨੂੰ ਪਤਾ ਹੁੰਦਾ ਪੂਰੀ ਮਾਰਕੀਟ ਦਾ ਵੀ ਕੀ ਮਾਰਕੀਟ ਅੱਜ ਚੱਲੀ ਜਾਂਦੀ ਹੈ ਜੀ। ਤੇ ਲਓ ਜੀ ਇੱਧਰ ਹੋਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ? ਠੀਕ ਠਾਕ? ਸਿੱਧਾ ਕਿਵੇਂ ਹੈ ਜੀ?
ਬਾਈ 92 ਬਾਈ ਬਹੁਤ ਵਧੀਆ।
1 ਬਾਈ 1 ਹੀ ਰਹਿਣਾ ਚਾਹੀਦਾ ਜੀ ਹਨਾ। ਅੱਜ ਮੰਡੀ 'ਚ ਗਿਆ ਕਿੰਨਾ ਸੀ ਬਾਪੂ ਅੱਜ?
ਅੱਜ ਸੌਦਾ ਬਹੁਤ ਆ ਮੰਡੀ ਦੇ ਵਿੱਚ, ਰੇਟ ਨਹੀਂ ਹੈਗਾ ਕੋਈ।
ਰੇਟ ਨਹੀਂ ਬਣਿਆ ਜੀ। ਲੈ ਗੋਭੀ ਗੋਭੀ ਦਾ ਮਾੜਾ ਕਰੰਟ ਆਇਆ ਜੀ ਅੱਜ।
ਗੋਭੀ ਬਸ ਜਿਹੜੀ ਵਧੀਆ 22 ਰੁਪਏ ਵਿਕੀ ਆ ਨੈਟ।
ਹਾਂਜੀ, ਬਾਈ ਜੀ ਕਹਿੰਦੇ 30 30 ਵੀ ਚੰਗੀ ਕੁਆਲਿਟੀ ਵੇਗੀ ਜੀ, 20 ਤੋਂ 22 ਤੋਂ ਲੈ ਕੇ 30 ਰੁਪਏ।
ਹਾਂ ਹਾਂ, 30 ਵੀ ਵਿਕੀਆਂ, ਵਧੀਆ ਕੁਆਲਟੀਆਂ ਵਿਕੀਆਂ ਹੋਣਗੀਆਂ। ਬਾਕੀ ਇਹ ਖੀਰਾ ਮੰਦਾ ਤੇ 13-14 ਰੁਪਏ ਖੀਰਾ, ਬੈਂਗਣ 13-14 ਰੁਪਏ ਜੀ।
ਸਹੀ ਹੈ ਜੀ, ਸਹੀ ਹੈ ਜੀ। ਬੈਂਗਣ 13-14 ਰੁਪਈਆ। ਭੁੜਥਾ ਆ ਗਿਆ ਜਿਹੜਾ ਬਈ 13-14 ਰੁਪਈਆ ਨਾ ਭੁੜਥਾ ਬੈਂਗਣ।
ਹਾਂ, ਭਿੰਡੀਆਂ 20-22 ਰੁਪਏ ਕਿਲੋ ਨੇ ਜੀ।
ਤੇ ਅਦਕਰ ਦਾ ਕੀ ਰੇਟ ਹੈ ਜੀ ਆਹ?
ਅਦਰਕ 50-55 ਰੁਪਏ ਜੀ।
ਲੈ ਬਈ ਆਹ 50-55 ਨਵਾਂ ਅਦਕਰ, ਜਿਹੜੀ ਫਰੈਸ਼ ਅਦਕਰ ਚੱਲੀ ਜਾਂਦਾ, ਸੁੱਕਾ ਅਦਕਰ ਨਹੀਂ ਹੈ ਹਨਾ, ਐਨ ਹਰਾ ਅਦਕਰ ਜਿਹਨੂੰ ਕਹਿ ਦਿੰਦੇ ਆ ਜੀ ਹਨਾ।
ਇਹ ਬੰਗਲੌਰ ਵਾਲਾ,
ਸਹੀ ਹੈ ਜੀ। ਇਹ ਕਿਹੜੀ ਸਾਈਡ ਤੋਂ ਆਉਂਦਾ ਜੀ?
ਬੰਗਲੌਰ।
ਬੰਗਲੌਰ ਤੋਂ ਆਉਂਦਾ, ਤਾਜ਼ਾ ਹੀ ਆਉਂਦਾ ਜਾਨੀ ਉਧਰੋਂ ਫਰੈਸ਼ ਹੀ ਬੰਗਲੌਰ ਤੋਂ ਆਉਂਦਾ ਮਾਲ। ਤੇ ਇੱਕ ਕਹਿੰਦਾ ਕੱਲ ਨੂੰ ਗਾਹਕ ਵਧਣਾ ਜੀ ਮੇਰੇ ਹਿਸਾਬ ਨਾਲ ਮੰਡੀ ਜਾਣਾ, ਪਰਸੋਂ ਕਹਿੰਦੇ ਦੁਸਹਿਰਾ ਜੀ, ਕੱਲ ਨੂੰ ਲੋਕੀ ਪਊਗਾ ਫਰਕ ਜੀ।
ਕਾਰਨ। ਹਾਂ, ਦੁਸਹਿਰਾ। ਹਾਂ, ਬੈਂਗਣ ਗੋਭੀ ਗੋਭੀ ਤੇਜ਼ ਹੋ ਜੂ ਕੱਲ੍ਹ ਨੂੰ ਹੋਰ ਤਾਂ।
ਹਾਂਜੀ, ਕੱਲ ਨੂੰ ਕਹਿੰਦੇ ਕਰਬਲ ਕਰਬਲ ਹੋਣੀ ਹੈ ਮੰਡੀ 'ਚ, ਕੱਲ ਨੂੰ ਵੀ ਗੇੜਾ ਮਾਰਾਂਗੇ ਆਪਾਂ। ਅੱਜ ਵੀ ਫਿਲਹਾਲ ਜਿਹੜੇ ਰੇਟ ਜਿਹੜੇ ਗਿਣਾਈ ਜਾਂਦੇ ਆ ਜੀ।
ਹਾਂ,
ਹੋਰ ਆਪਣੇ ਕੋਲ ਮਤਲਬ ਕੀ ਹੁੰਦਾ, ਹਿਮਾਚਲ ਵਾਲੇ ਸੌਦੇ ਵੀ ਹੁੰਦੇ ਆ ਜੀ ਬੰਗਲੌਰ ਦੇ?
ਨਾ ਜੀ, ਆਪਣੇ ਕੋਲ ਇੱਧਰ ਦੇਸੀ ਦੇਸੀ ਲੋਕਲ ਸੌਦਾ ਆਪਣੇ ਕੋਲ ਸਾਰਾ।
ਸਹੀ ਹੈ ਜੀ, ਲੋਕਲ ਸੌਦਾ ਹੁੰਦਾ ਨਾ। ਸ੍ਰੀ ਸਰਦਾਰ ਨਿਰਮਲ ਸਿੰਘ ਐਂਡ ਕੰਪਨੀ ਤੇ ਖੜੇ ਬਈ, ਨਿਰਮਲ ਸਿੰਘ ਦਰਸ਼ਨ ਸਿੰਘ ਬਾਈ ਦਾ ਨਾਮ ਆ। 9464457823 ਬਾਈ ਦਾ ਨੰਬਰ, ਕਨੈਕਟ ਤੁਸੀਂ ਕਰ ਲਿਆ ਕਰੋ ਜਦੋਂ ਵੀ ਮਾਲ ਸ਼ਾਲ ਇੱਥੋਂ ਚਾਹੀਦਾ ਹੁੰਦਾ ਜੀ। ਆ ਪਰਮਲ ਦਾ ਬਾਜ਼ਾਰ ਕਿੰਨਾ ਗਿਆ ਜੀ, ਜਿਵੇਂ ਆ ਪਏ ਬਰੀਕ
ਇਹ ਕੁੰਦਰੂ ਹੈ ਜੀ, 15 ਰੁਪਏ ਕਿਲੋ ਹੈ ਕੁੰਦਰੂ।
ਕੁੰਦਲੂ? ਅੱਛਾ, ਆਪਣੇ ਇੱਧਰ ਕੁੰਦਲੂ ਆਂਦੇ ਆ ਜੀ, ਆਪਣੇ ਉਧਰ ਪਰਮਲ ਆਂਦੇ ਆ ਬਾਈ ਇੱਥੇ।
ਹਾਂ, ਇਹ ਸਲਾਦ ਦੇ ਤੌਰ ਤੇ ਵੀ ਖਾਧਾ ਜਾਂਦਾ ਇਹ।
ਸਹੀ ਹੈ ਜੀ।
ਹਾਂ, ਫਾਇਦੇ ਗੁਣਕਾਰੀ ਬਹੁਤ ਹੈ, ਬਹੁਤ ਬਹੁਤ ਤੱਤ ਨੇ।
ਕੋਈ ਇਹਦੇ ਫਾਇਦੇ ਜੀ? ਉਹ ਹੁੰਦਾ ਕੌੜਾ ਥੋੜਾ ਇਕੜ ਤੰਗ।
ਨਾ ਨਾ ਨਾ, ਮਿੱਠਾ ਖਾ ਕੇ ਦੇਖੋ,
ਅੱਛਾ ਜੀ, ਕਿਆ ਬਾਤ ਆ। ਲੈ ਬਾਈ ਜੀ ਨੇ ਇਹ ਨਹੀਂ ਸਬਜ਼ੀ ਖਾਧੀ ਤੇ ਇਹਦੀ ਬਣਦੀ ਕਿਵੇਂ ਸਬਜ਼ੀ ਜੀ ਇਹ?
ਖਾ ਕੇ ਦੇਖੋ, ਖਾ ਕੇ ਜਿਵੇਂ ਟਿੰਡੋ ਬਣਦੀ ਹੈ,
ਟਿੰਡੋ ਨੂੰ। ਲੈ ਬਈ ਆਪਾਂ ਤਾਂ ਨਹੀਂ ਕਦੇ ਬਣਾਈ ਐਵੇਂ।
ਟੇਸਟ ਵੀ ਟਿੰਡੋ ਵਰਗਾ ਹੀ ਇਹਦਾ।
ਸਹੀ ਹੈ ਜੀ। ਤੇ ਲੈ ਬਈ ਜਿਹਨੂੰ ਇਹ ਚੀਜ਼ ਦੀ ਨੌਲੇਜ ਆ ਉਹ ਬਣਾਉਂਦੇ ਹੋਣਗੇ ਸਬਜ਼ੀ ਸੁਬਜ਼ੀ ਵੈਸੇ।
210 ਲੈ ਲਾ।
ਤੇ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ, ਬਾਈ ਦਾ ਨੰਬਰ ਆ ਗਿਆ, ਕਨੈਕਟ ਕਰ ਲਿਓ ਜੀ। ਬਾਕੀ ਤੁਹਾਨੂੰ ਸਾਰੀ ਮੰਡੀ ਦੀ ਵੀਡੀਓ ਬਣਾਤੀ ਆ ਤੇ ਐਕਸਪੀਰੀਅੰਸ ਬਾਈ ਜੀ ਦਾ ਬਹੁਤ ਆ, ਕਨੈਕਟ ਜਦੋਂ ਮਰਜ਼ੀ ਕਰ ਲਿਓ ਜੇ ਫੋਨ ਸ਼ੂਨ ਆਨ ਲਾਉਣਾ ਜੀ। ਠੀਕ ਹੈ ਜੀ, ਹੋਰ ਠੀਕ ਹੈ ਜੀ ਸਰਦਾਰ, ਓਕੇ ਜੀ, ਓਕੇ।
ਓਕੇ, ਧੰਨਵਾਦ, ਧੰਨਵਾਦ ਵੀਰੇ।
ਲਓ ਬਾਈ, ਜੇ ਆਪਣੀ ਵੀਡੀਓ ਬਾਈ ਜੀ ਚੰਗੀ ਲੱਗਦੀ ਹੈ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰ ਭਰਾ। ਤੇ ਬਾਕੀ ਕੱਲ ਨੂੰ ਆਪਾਂ ਨਾ ਫਲਾਂ ਦੀ ਵੀਡੀਓ ਵੀ ਬਣਾਉਣੀ ਆ, ਕੱਲ ਨੂੰ ਆਪਾਂ ਮਿਕਸ ਦੀ ਵੀਡੀਓ ਬਣਾਵਾਂਗੇ, ਮੋਟੀ ਮੋਟੀ ਸਬਜ਼ੀ ਦੀ ਵੀਡੀਓ ਬਣਾਵਾਂਗੇ, ਕਿਉਂਕਿ ਕੱਲ ਨੂੰ ਹੈਗੀ ਕਰਬਲ ਕਰਬਲ ਬਾਈ। ਕੱਲ ਨੂੰ ਫਲਾਂ ਦੇ ਰੇਟ ਦੱਸਾਂਗੇ ਆਪਾਂ ਤੇ ਫਲਾਂ ਦੇ ਰੇਟ ਮੰਡੀ ਦੇ ਵਿੱਚ ਕੀ ਚੱਲੀ ਜਾਂਦੇ ਆ ਬਾਈ। ਤੇ ਬਾਕੀ ਮੇਰਾ ਵੀਰ ਭਰਾ ਸਪੋਰਟ ਕਰਿਆ ਕਰੋ ਜੇ ਜ਼ਰੂਰ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ ਵੀਰ ਭਰਾ ਯਾਰ, ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਕੇ ਕਹਿੰਦੇ ਵੀਰ ਭਰਾ ਵੇਖ ਸਾਰੇ ਜਾਂਦੇ ਆ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਲਦੀ ਤੋਂ ਜਲਦੀ ਜਿਹੜੀ ਆਪਾਂ ਨਵੀਂ ਵੀਡੀਓ ਪਾਈਏ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਜਾਇਆ ਕਰੇ ਬਈ। ਧੰਨਵਾਦ ਹੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਉਹ ਮੰਡੀ ਤੋਂ ਬਾਹਰ ਹੀ ਜਿਹੜੀ ਨਾਲ ਇੱਧਰ ਪਰਚੂਨ ਮੰਡੀ ਲੱਗਦੀ ਹੈ ਜੀ, ਇੱਥੇ ਜਿਹੜੀ ਮੰਡੀ 'ਚੋਂ ਤੁਸੀਂ ਸੌਦਾ ਪਤਾ ਖਰੀਦਣਾ, ਸੌਦਾ ਪਤਾ ਖਰੀਦ ਸਕਦੇ ਆ। ਇੱਕ ਇੱਥੇ ਖੰਨੇ ਜੱਟਾ ਮੰਡੀ ਲੱਗਦੀ ਹੈ ਬਾਈ, ਉਹਦੀ ਜੇ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ। ਜੇ ਕਿ ਵੀਰ ਭਰਾ ਨੇ ਅੱਜ ਕਮੈਂਟ ਕੀਤੇ, ਘੱਟੋ ਘੱਟ 20-25 ਜਣਿਆਂ ਨੇ ਕਮੈਂਟ ਕੀਤੇ ਆ, ਤੇ ਉਹ ਆਪਾਂ ਜੱਟਾ ਮੰਡੀ ਦੀ ਵੀਡੀਓ ਜ਼ਰੂਰ ਬਣਾਵਾਂਗੇ। ਘੱਟੋ ਘੱਟ ਦੱਸੋ ਬਾਈ ਖੰਨੇ ਵਾਲਿਓ ਵੀ ਜੱਟਾ ਮੰਡੀ ਦੀ ਵੀਡੀਓ ਤੁਸੀਂ ਵੇਖਣਾ ਚਾਹੁੰਦੇ ਹੋ। ਉੱਥੇ ਕਹਿੰਦੇ ਕਰਬਲ ਕਰਬਲ ਸ਼ਾਮ ਨੂੰ ਪੂਰੀ ਹੁੰਦੀ ਆ। ਤੇ ਜੇ ਕੋਈ ਮੇਰਾ ਵੀਰ ਭਰਾ ਹੈਗਾ ਤੇ ਜ਼ਰੂਰ ਕਮੈਂਟ ਕਰੋ। ਜਾਂ ਹੋਰ ਵੀ ਕਿਤੋਂ ਦੇ ਵੀਰ ਭਰਾ ਜੱਟਾ ਮੰਡੀ ਵੇਖਣੀ ਆ ਕਿਸੇ ਨੇ, ਜਿੱਥੇ ਜੱਟ ਸੌਦਾ ਡਾਇਰੈਕਟ ਵੇਚਦੇ ਆ, ਤੇ ਉਹਦੇ ਕਮੈਂਟ ਥੱਲੇ ਜ਼ਰੂਰ ਕਰਿਓ, ਫਿਰ ਆਪਾਂ ਅਗਲੀ ਵੀਡੀਓ ਜੱਟਾ ਮੰਡੀ ਤੇ ਬਣਾਵਾਂਗੇ ਜੀ। ਹਾਂਜੀ।